U S A made material, ਮੈਂ ਇਟਲੀ ਮੇਡ ਮਸ਼ੀਨਾਂ ਤੇ ਮੇਰੀਆਂ ਦੀ ਬੈਸਟ ਫੋਰਨ ਦੀਆਂ ਮਸ਼ੀਨਾਂ ਲਿਆਂਦੀਆਂ, ਤੇ ਇਹ ਮਸ਼ੀਨਾਂ ਨਾਲ ਹੀ ਸਰੀਰ ਬਣਨਾ?
ਹਾਂਜੀ। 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 ਉਹ ਤਾਂ ਮਾੜੇ ਰੁੱਖ ਵਾਲੀ ਗੱਲ ਹੋ ਗਈ ਵੀ ਥੱਲੇ ਜੜ੍ਹਾਂ ਹੀ ਨਹੀਂ ਮਜ਼ਬੂਤ ਹੈਗੀਆਂ ਉਹਦੀਆਂ, ਵੀ ਹਨੇਰੀ ਆਈ ਤੇ ਇਹ ਤਾਂ ਟੁੱਟ ਸਕਦਾ ਵਿਚਾਰਾ।
ਮਜ਼ਬੂਤ ਹੈਗੀ, ਟੁੱਟ ਸਕਦਾ ਜੀ, ਬਿਲਕੁਲ। ਨੀਂਦ ਤੇ ਵਰਕਆਊਟ ਦਾ ਕਿੰਨਾ ਕੁ ਗੂੜਾ ਰਿਲੇਸ਼ਨ?
ਹੂੰ ਹੂੰ। ਤੂੰ ਆ, ਤੈਨੂੰ ਦਸ ਦਿਨ ਹੋ ਗਏ ਜਿੰਮ ਆਉਂਦੇ ਨੂੰ, ਤੂੰ ਆਹ ਗੇਨਰ ਖਾ ਬਈ, ਤੂੰ ਦਿਨਾਂ 'ਚ ਤੇਰਾ ਸਰੀਰ ਬਣ ਜਾਊਗਾ, ਐਵੇਂ ਸੁੱਕੀਆਂ ਰੋਟੀਆਂ ਖਾਣ ਨਾਲ ਨਹੀਂ ਬਣਨਾਗਾ।
ਹਾਂਜੀ ਹਾਂਜੀ। ਜਿੰਮ ਜਾ ਕੇ ਕਿਤੇ ਇਹਦੀ ਹਾਈਟ ਨਾ ਰੁਕ ਜੇ, ਕੱਦ ਨਾ ਰੁਕ ਜੇ,
ਹਾਂਜੀ ਹਾਂਜੀ। ਐਗਰੀਮੈਂਟ ਉਹਦੇ ਨਾਲ ਕਰ ਲੈਂਦੇ ਵੀ ਇੰਨੇ ਪੈਸੇ ਤੂੰ ਮੈਨੂੰ ਦੇ ਦੀ, ਤੈਨੂੰ ਇੰਨੇ ਟਾਈਮ 'ਚ ਤਿਆਰ ਕਰ ਦਾਂਗੇ।
ਦੇ ਦੀ,
ਉਹ ਫਿਰ ਉਹਨੂੰ ਸਟੀਰੋਇਡ ਤੁੰਨਦੇ ਆ, ਡਾਇਨਾਬੋਲ ਗੋਲੀਆਂ ਗੋਲੀਆਂ ਇਸ ਤਰ੍ਹਾਂ ਦੇ ਕੇ ਉਹਨੂੰ ਤਿਆਰ ਕਰਦੇ ਆ ਮੁੰਡੇ ਨੂੰ।
ਠੀਕ ਹੈ। ਤੇ ਇਹੋ ਪਸੀਨੇ ਵਾਲੀਆਂ ਐਕਸਰਸਾਈਜ਼ਾਂ ਤਾਂ ਮੈਂ ਘਰ ਵਿੱਚ ਵੀ ਕਰ ਰਿਹਾ, ਤੇ ਬਿਮਾਰੀ ਤਾਂ ਮੇਰੇ ਘਰ ਘਰੇ ਵੀ ਜੇ ਮੈਂ ਵਰਕਆਊਟ ਕਰ ਰਿਹਾ ਤਾਂ ਨਹੀਂ ਨੇੜੇ ਆਉਣੀ ਚਾਹੀਦੀ।
ਠੀਕ ਹੈ। ਆਪਾਂ ਨੂੰ ਡੁਪਲੀਕੇਟ ਚੀਜ਼ ਲਿਆ ਕੇ ਡੱਬੇ ਬਾਹਰ ਓਰੀਜਨਲ ਟੈਗ ਓਰੀਜਨਲ ਲੱਗੇ ਹੁੰਦੇ ਆ, ਆਪਾਂ ਨੂੰ ਉਹ ਦੇ ਦਿੰਦੇ ਆ, ਕਿਉਂਕਿ ਆਪਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੀ ਨਹੀਂ ਹੈਗੀ।
ਲੱਗੇ।
ਹੁਣ ਆਪਾਂ ਪਿੰਡ ਵਿੱਚ ਕਈ ਹੁੰਦੇ ਆ ਟ੍ਰੇਨਰ, ਕਈ ਜਿਵੇਂ ਸ਼ਹਿਰਾਂ ਸ਼ੁਹਰਾਂ ਦੇ ਕਈ ਦੇਖੇ ਆ ਮੈਂ, ਮੈਂ ਵੀ ਲਾਉਂਦਾ ਰਿਹਾ ਟ੍ਰੇਨਰਾਂ ਕੋਲ।
ਹਾਂਜੀ,
ਉਹਨਾਂ ਨੂੰ ਇਹ ਹੁੰਦਾ ਵੀ ਚੱਲ ਬਈ ਆਹ ਬੰਦੇ ਨੇ ਫੀਸ ਦੇ ਦਿੱਤੀ, ਜਿੰਮ ਦੀ ਫੀਸ ਆ ਗਈ, ਠੀਕ ਹੈ, ਵੀ ਇਹ ਮੇਰਾ ਰੋਜ਼ ਦਿਮਾਗ ਨਾ ਖਾਊਗਾ, ਮੈਂ ਇਹਨੂੰ ਅੱਜ ਹੀ ਇਹਨੂੰ ਇੰਨਾ ਹੈਵੀ ਵਰਕਆਊਟ ਲਵਾ ਦੂੰਗਾ, ਕੱਲ੍ਹ ਨੂੰ ਇਹ ਮੇਰੇ ਤੋਂ ਪੁੱਛੇਗਾ ਹੀ ਨਾ ਵੀ ਬਾਈ ਆ ਮੈਨੂੰ ਲਵਾ।
ਦੇਤੀ। ਹਾਂਜੀ, ਪੁੱਛੇ ਗਏ ਨੇ। ਸਤਿ ਸ੍ਰੀ ਅਕਾਲ ਜੀ, ਅੱਜ ਦੀ ਸਾਡੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਫਿਰ ਇੱਕ ਨਵੀਂ ਸੋਚ ਤੇ ਨਵਾਂ ਕਿਰਦਾਰ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਏ ਹਾਂ। ਤੇ ਅੱਜ ਸਾਡੀ ਇਸ ਵੀਡੀਓ ਵਿੱਚ ਅਸੀਂ ਆਮ ਹੀ ਤੁਸੀਂ ਲੋਕਾਂ ਦੇ ਸਵਾਲ ਸੁਣੇ ਹੋਣਗੇ ਕਿ ਸਾਨੂੰ ਜਿਮ ਕਿਉਂ ਜਾਣਾ ਚਾਹੀਦਾ ਹੈ, ਜਿਮ ਦੇ ਨਾਲ ਨਾਲ ਸਾਨੂੰ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ ਤੇ ਜਿਮ ਹੀ ਕਿਉਂ ਜਾਣਾ ਚਾਹੀਦਾ ਹੈ, ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਤੁਹਾਡੇ ਇਹਨਾਂ ਦੇ ਸਵਾਲਾਂ ਦੇ ਜਵਾਬ ਅੱਜ ਦੇਣ ਲਈ ਸਾਡੇ ਨਾਲ ਬੈਠੇ ਨੇ ਦਾ ਪੰਜਾਬ ਜਿਮ ਦੇ ਓਨਰ ਤੇ ਇੱਕ ਚੰਗੇ ਨਿਊਟ੍ਰੀਸ਼ਨ ਬੰਦੇ ਐਕਸਪਰਟ, ਜਿਨ੍ਹਾਂ ਨਾਲ ਅਸੀਂ ਇਹਨਾਂ ਸਵਾਲਾਂ ਤੇ ਅੱਜ ਗੱਲਬਾਤ ਕਰਾਂਗੇ। ਇਹਨਾਂ ਨੇ ਪਿਛਲੇ ਦਿਨੀ ਕੁਝ ਸਾਲਾਂ ਤੋਂ ਆਪਣੇ ਇੱਥੇ ਲੋਕਲ ਇਲਾਕੇ ਵਿੱਚ ਲਾਧੂਕਾ ਮੰਡੀ ਵਿੱਚ ਦਾ ਪੰਜਾਬ ਜਿਮ ਖੋਲ੍ਹੀ ਹੈ ਤੇ ਨਵੇਂ ਮੁੰਡਿਆਂ ਨੂੰ ਚੰਗੀ ਰਾਹ ਸਿਹਤ ਬਣਾਉਣ ਦੇ ਵੱਲ ਨੂੰ ਲਿਜਾ ਰਹੇ ਹਨ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਮੈਨੂੰ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਮੈਨੂੰ ਜਿਮ ਜਾਣਾ ਕਿਉਂ ਜ਼ਰੂਰੀ?
ਜਿੰਮ ਦੇ ਨਾਲ ਇੱਕ ਤਾਂ ਬਾਡੀ ਵਧੀਆ ਫਿੱਟ ਰਹਿੰਦੀ ਹੈ ਬੰਦੇ ਦੀ, ਠੀਕ ਹੈ ਜੀ।
ਹਾਂਜੀ।
ਇੱਕ ਆਪਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕਿਉਂਕਿ ਜਿੰਮ 'ਚ ਆਵਾਂਗੇ ਆਪਣਾ ਪਸੀਨਾ ਨਿਕਲੂਗਾ, ਉਹਦੇ ਨਾਲ ਕੋਈ ਵੀ ਆਪਾਂ ਨੂੰ ਬਾਡੀ ਦੀ ਕੋਈ ਵੀ ਬਿਮਾਰੀ ਨਹੀਂ ਲੱਗੇਗੀ, ਬੰਦੇ ਦਾ ਖੂਨ ਪਤਲਾ ਰਹੂਗਾ, ਬੀ ਪੀ ਦੇ ਰੋਗ ਨਹੀਂ ਹੋਏਗਾ ਬੰਦੇ ਨੂੰ, ਠੀਕ ਹੈ, ਨਾ ਕੋਈ ਬੁਖਾਰ ਜ਼ੁਕਾਮ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ।
ਜੋ ਬੰਦਾ ਜਿੰਮ ਰੈਗੂਲਰ ਲਾ ਰਿਹਾ ਉਹ ਆ ਮੈਡੀਕਲ ਤੋਂ ਦੂਰ ਹੋ ਜਾਊਗਾ, ਉਹ ਦਵਾਈਆਂ ਤੋਂ।
ਤੇ ਇਹੋ ਪਸੀਨੇ ਵਾਲੀਆਂ ਐਕਸਰਸਾਈਜ਼ਾਂ ਤਾਂ ਮੈਂ ਘਰ ਵਿੱਚ ਵੀ ਕਰ ਰਿਹਾ, ਤੇ ਬਿਮਾਰੀ ਤਾਂ ਮੇਰੇ ਘਰ ਘਰੇ ਵੀ ਜੇ ਮੈਂ ਵਰਕਆਊਟ ਕਰ ਰਿਹਾ ਤਾਂ ਨਹੀਂ ਨੇੜੇ ਆਉਣੀ ਚਾਹੀਦੀ।
ਠੀਕ ਹੈ।
ਜਿਮ ਵਿੱਚ ਹੀ ਇਦਾਂ ਦੀ ਕਿਉਂ ਮਾਹੌਲ ਜਾਂ ਪ੍ਰੋਵਾਈਡ ਹੁੰਦਾ ਕਿ ਆਪਾਂ ਇੱਥੇ ਆ ਕੇ ਜਿਮ ਦੇ ਵਿੱਚ ਆਪਣਾ ਵਰਕਆਊਟ ਕਰਨ ਦਾ ਜੀ ਕਰਦਾ?
ਜਿੰਮ 'ਚ ਇਹ ਹੁੰਦਾ, ਇੱਕ ਤਾਂ ਜਿੰਮ 'ਚ ਕੋਈ ਆਪਾਂ ਨੂੰ ਕੋਈ ਬੰਦਾ ਕੋਈ ਡਿਸਟਰਬ ਨਹੀਂ ਕਰੇਗਾ। ਜੇ ਘਰ ਹੋਵਾਂਗੇ ਆਪਾਂ, ਕੋਈ ਨਾ ਕੋਈ ਆਪਾਂ ਨੂੰ ਬੁਲਾ ਲਏਗਾ ਬਈ ਇੱਧਰ ਆ ਜਾ, ਆਹ ਕੰਮ ਹੈ। ਜਿੰਮ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਏਗਾ ਜੋ ਆਪਾਂ ਨੂੰ ਕਹੇਗਾ ਵੀ ਇੱਧਰ ਆ ਜਾ।
ਹਾਂਜੀ।
ਇੱਥੇ ਆਪਣਾ ਫੋਕਸ ਸਿਰਫ ਵਰਕਆਊਟ ਵੱਲ ਹੁੰਦਾ, ਠੀਕ ਹੈ ਜੀ, ਜਦੋਂ ਆਪਾਂ ਜਿੰਮ ਲਾ ਰਹੇ ਹਾਂ, ਠੀਕ ਹੈ, ਜਦੋਂ ਘਰੇ ਲਾਉਣੇ ਆਪਾਂ ਜਿੰਮ, ਉਹ ਇੱਕੋ ਮਸਲ ਨੂੰ ਵਾਰ-ਵਾਰ ਆਪਾਂ ਉਹੀ ਟ੍ਰੇਨਡ ਕਰਦੇ ਹਾਂ ਰੋਜ਼।
ਹਾਂਜੀ।
ਜੋ ਜਿੰਮ 'ਚ ਲਾਉਣੇ ਆ, ਆਪਣੇ ਉਸ ਤਰ੍ਹਾਂ ਸ਼ਡਿਊਲ ਬਣਿਆ ਹੁੰਦਾ ਵੀ ਮੰਡੇ ਆਹ ਲਾਉਣਾ, ਟਿਊਜ਼ਡੇ ਆਹ ਲਾਉਣਾ, ਵੈਨਸਡੇ ਆਹ ਲਾਉਣਾ, ਠੀਕ ਆ।
ਹਾਂਜੀ। ਹਾਂਜੀ ਹਾਂਜੀ।
ਉਹ ਹਰੇਕ ਮਸਲ ਨੂੰ ਵੀਕ ਦੀ ਮੰਨ ਕੇ ਚੱਲੋ ਵੀ ਰੈਸਟ ਮਿਲ ਜਾਂਦੀ ਹੈ, ਜਿਹਦੇ ਨਾਲ ਮਸਲ ਰਿਕਵਰ ਹੋ ਜਾਂਦਾ, ਨਾਲੇ ਬੋਡੀ ਗੇਨਿੰਗ ਕਰਦੀ ਹੈ।
ਰਿਕਵਰ ਹੋ ਜਾਂਦਾ, ਗੇਨਿੰਗ ਕਰਦੇ।
ਅਤੇ ਘਰੇ ਆਪਾਂ ਉਹੀ ਮਸਲ ਵਾਰ-ਵਾਰ ਟ੍ਰੇਨ ਕਰਦੇ ਹਾਂ, ਜਦੋਂ ਮਸਲ ਟੁੱਟ ਜਾਂਦਾ ਅਤੇ ਉਹਦੇ ਨਾਲ ਇੱਕ ਤਾਂ ਬੋਡੀ ਗੇਨ ਨਹੀਂ ਹੋਊਗੀ, ਠੀਕ ਹੈ ਜੀ, ਮਸਲ ਨੂੰ ਰੈਸਟ ਹੀ ਨਹੀਂ ਮਿਲਣੀ, ਮਸਲ ਗੇਨ ਕਿੱਥੋਂ ਹੋਊਗਾ?
ਹਾਂਜੀ।
ਉਹਦੇ ਨਾਲ ਬੋਡੀ ਸਗੋਂ ਵੀਕ ਹੋ ਜਾਊਗੀ ਜ਼ਿਆਦਾ।
ਬਿਲਕੁਲ। ਠੀਕ ਹੈ।
ਆਹ ਹੁੰਦਾ ਜੀ ਫਰਕ। ਅਤੇ ਜਿੰਮ ਦੇ ਵਿੱਚ ਕੋਈ ਆਪਾਂ ਨੂੰ ਦੇਖਦੇ ਹਾਂ ਇੱਕ ਦੂਜੇ ਵੱਲ, ਉਦੋਂ ਜ਼ਿਆਦਾ ਨੌਲੇਜ ਮਿਲਦੀ ਹੈ ਆਪਾਂ ਨੂੰ। ਕੋਈ ਬੰਦਾ ਕੋਈ ਸੈੱਟ ਲਾ ਰਿਹਾ, ਉਹਨੂੰ ਵੇਖ ਕੇ ਜੇ ਆਪਾਂ ਗਲਤ ਲਾ ਰਹੇ ਹਾਂ, ਇੱਕ ਦੂਜੇ ਦੀ ਹੈਲਪ ਮਿਲ ਜਾਂਦੀ ਹੈ।
ਹਾਂਜੀ ਹਾਂਜੀ।
ਵੇਟ ਚੱਕਣਾ ਤਾਂ ਹੈਲਪ ਮਿਲ ਜਾਂਦੀ ਹੈ, ਸੈੱਟ ਦੀ ਨੌਲੇਜ ਮਿਲਦੀ ਹੈ ਆਪਾਂ ਨੂੰ ਉਹਦੇ 'ਚ।
ਹਾਂਜੀ। ਤੇ ਅਕਸਰ ਹੀ ਆਪਾਂ ਸੋਸ਼ਲ ਮੀਡੀਆ ਤੇ ਜਾਂ ਇੱਧਰ ਉੱਧਰ ਸਵਾਲ ਦੇਖਦੇ ਹਾਂ, ਪੇਰੈਂਟਸ ਦਾ ਕਈ ਵਾਰ ਸਵਾਲ ਹੁੰਦਾ ਆਪਣੇ ਬੱਚਿਆਂ ਨੂੰ ਨਾ ਕਿ ਅਸੀਂ ਅਜੇ ਬੱਚਾ ਸਾਡਾ ਛੋਟਾ ਹੈ, ਅਸੀਂ ਇਸ ਨੂੰ ਜਿੰਮ 'ਚ ਨਹੀਂ ਘੱਲਣਾ ਤੇ ਇਹ ਜਿੰਮ ਜਾ ਕੇ ਕਿਤੇ ਇਹਦੀ ਹਾਈਟ ਨਾ ਰੁਕ ਜੇ, ਕੱਦ ਨਾ ਰੁਕ ਜੇ।
ਹੂੰ ਹੂੰ। ਅੱਛਾ ਜੀ। ਹੂੰ ਹੂੰ। ਹਾਂਜੀ ਹਾਂਜੀ।
ਤੁਹਾਡੇ ਅਕੋਰਡਿੰਗ ਇੱਕ ਬੱਚੇ ਨੂੰ ਕਿੰਨੇ ਸਾਲ ਦੀ ਉਮਰ ਵਿੱਚ ਜਿੰਮ ਲੱਗ ਜਾਣਾ ਚਾਹੀਦਾ?
ਮੇਰੇ ਅਕੋਰਡਿੰਗ ਤਾਂ ਬੱਚੇ ਨੂੰ ਚੌਦਾਂ ਪੰਦਰਾਂ ਸਾਲ ਦੀ ਉਮਰ 'ਚ ਜਿੰਮ ਭੇਜ ਦੇਣਾ ਚਾਹੀਦਾ ਆਪਾਂ ਨੂੰ, ਕਿਉਂਕਿ ਉਦੋਂ ਬੱਚੇ ਦੀ ਸੋਚ ਨਵੀਂ ਹੁੰਦੀ ਹੈ। ਜਿਵੇਂ ਜਿਵੇਂ ਉਹ ਬੱਚਾ, ਜੇ ਆਪਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਭੇਜਾਂਗੇ, ਉਹਨਾਂ ਨੂੰ ਬੱਚੇ ਗਲਤ ਹਰਕਤਾਂ ਵੱਲ ਚਲੇ ਜਾਂਦੇ ਆ, ਨਸ਼ੇ ਵੱਲ ਚਲੇ ਜਾਂਦੇ ਆ। ਜੇ ਆਪਾਂ ਬੱਚੇ ਨੂੰ ਬੁਰੀ ਸੰਗਤ ਤੋਂ ਪੈਣ ਤੋਂ ਪਹਿਲਾਂ ਹੀ ਆਪਾਂ ਕੋਈ ਚੰਗੇ ਕੰਮ ਵੱਲ ਲਾ ਦਾਂਗੇ, ਜਿੰਮ ਵੱਲ ਲਾ ਦਾਂਗੇ, ਉਹ ਫਿਰ ਬੱਚਾ ਉਹ ਫਿਰ ਉਹਦੀ ਉਹ ਇੱਕ ਮੰਨ ਕੇ ਚਲੋ ਵੀ ਸ਼ੌਂਕ ਪੈ ਜਾਂਦਾ ਉਹਨੂੰ ਜਿੰਮ ਦਾ, ਸਰੀਰ ਬਣਾਉਣ ਦਾ।
ਹਾਂਜੀ। ਹਾਂਜੀ।
ਠੀਕ ਹੈ, ਜਦੋਂ ਬੱਚਾ ਅਠਾਰਾਂ ਉੱਨੀ ਵੀਹ ਸਾਲ ਦਾ ਹੁੰਦਾ, ਉਦੋਂ ਆਪਾਂ ਕਹਿੰਦੇ ਹਾਂ ਵੀ ਤੂੰ ਜਿੰਮ ਜਾ, ਉਦੋਂ ਬੱਚਾ ਜਿੰਮ ਨਹੀਂ ਜਾਊਗਾ।
ਹਾਂਜੀ।
ਉਦੋਂ ਤਾਂ ਲੋਫਰ ਪੁਣੇ 'ਚ ਪੈ ਗਿਆ, ਬਸ ਗੇੜੀਆਂ ਗੂੜੀਆਂ ਮਾਰੂਗਾ, ਜਿੰਮ ਨਹੀਂ ਆਊਗਾ।
ਬਿਲਕੁਲ ਜੀ।
ਠੀਕ ਹੈ ਜੀ। ਇਸ ਤਰ੍ਹਾਂ ਵੀ ਜਿੰਮ ਨਾਲ ਕੋਈ ਕੱਦ ਕੁੱਦ ਦੀ, ਇਹ ਤਾਂ ਐਵੇਂ ਲੋਕਾਂ ਨੇ ਅਫਵਾਹਾਂ ਬਣਾਈਆਂ ਹੋਈਆਂ ਵੀ ਕੱਦ ਰੁਕ ਜਾਂਦਾ।
ਹਾਂਜੀ।
ਕੱਦ ਕੁੱਦ ਕੁਛ ਨਹੀਂ ਰੁਕਦਾ ਗਾ ਜਿੰਮ ਨਾਲ। ਜਿੰਮ ਨਾਲ ਸਗੋਂ ਬਾਡੀ ਜ਼ਿਆਦਾ ਗਰੋਥ ਕਰਦੀ ਹੈ, ਕਿਉਂਕਿ ਹੁਣ ਘਰੇ ਆਪਾਂ ਕ ਦੇਖਦੇ ਹਾਂ ਜਵਾਕ ਪੰਦਰਾਂ ਵੀਹ ਵੀਹ ਸਾਲ ਦੇ, ਉਹਨਾਂ ਦੀ ਛੋਟੀ ਛੋਟੀ ਛਾਤੀ ਹੁੰਦੀ ਹੈ, ਪਤਲੀਆਂ ਪਤਲੀਆਂ ਬਾਹਾਂ ਜੀਆਂ ਲੱਤਾਂ, ਉਹਨਾਂ ਦੀ ਬਾਡੀ ਦਾ ਕੋਈ ਹੈ ਹੀ ਨਹੀਂ ਸਿਸਟਮ, ਕਿਉਂਕਿ ਆਪਾਂ ਉਹਨਾਂ ਨੂੰ ਇਸ ਚੀਜ਼ ਵੱਲ ਆਉਣ ਹੀ ਨਹੀਂ ਦਿੰਦੇ, ਕੰਮ ਆਪਾਂ ਉਹਨਾਂ ਨੂੰ ਵਾਹੀ ਦਾ ਕਰਨ ਨਹੀਂ ਦਿੰਦੇ।
ਹਾਂਜੀ। ਹਾਂਜੀ। ਸਿਸਟਮ ਹੀ ਹੈ ਨਹੀਂ, ਕਰਨ ਨਹੀਂ ਦਿੰਦੇ। ਹਾਂਜੀ, ਵਾਹੀ ਦਾ ਤਾਂ ਕੰਮ ਰਹਿ ਹੀ ਨਹੀਂ ਨਾ ਗਿਆ, ਮਸ਼ੀਨੀ ਸਾਰਾ।
ਠੀਕ ਹੈ ਜੀ, ਉਹਦੇ ਨਾਲ ਹਾਂ ਰਹਿ ਹੀ ਨਹੀਂ ਗਿਆ। ਬਸ ਆਪਾਂ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ, ਉਹ ਗੇੜੀਆਂ ਗੂੜੀਆਂ ਮਾਰਦੇ ਰਹਿੰਦੇ ਆ, ਤੇ ਉਹਦੇ ਨਾਲ ਕੀ ਸਰੀਰ ਬਣਨੇ, ਕੁਛ ਖਾਣਾ ਨਹੀਂ।
ਹਾਂਜੀ।
ਜੇ ਉਹ ਜਿੰਮ ਆਊਗਾ, ਰੂਟੀਨ ਲਾਊਗਾ ਜਿੰਮ 'ਚ, ਇੱਕ ਤਾਂ ਉਹਦਾ ਕੱਦ ਵਧੂਗਾ, ਸਗੋਂ ਘਟਦਾ ਨਹੀਂ ਉਹਦੇ ਨਾਲ।
ਹਾਂਜੀ।
ਠੀਕ ਹੈ, ਜਿੰਮ ਲਾਊਗਾ, ਉਹਨੂੰ ਭੁੱਖ ਲੱਗੂਗੀ, ਉਹ ਘਰ ਦੀ ਡਾਈਟ ਖਾਊਗਾ, ਉਹਨੂੰ ਸ਼ੌਂਕ ਪਊਗਾ ਬਾਈ ਮੇਰਾ ਡੋਲਾ ਵੱਡਾ ਹੋਏ, ਮੇਰਾ ਸਰੀਰ ਸੋਹਣਾ ਬਣੇ, ਕੱਪੜੇ ਪਾਏ ਸੋਹਣੇ ਲੱਗਣ।
ਹਾਂਜੀ।
ਅਤੇ ਮੈਂ ਤਾਂ ਕਹਿੰਦਾ ਵੀ ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ ਜਿੰਮ ਭੇਜੋ।
ਭੇਜੋ।
ਹਾਂ, ਜ਼ਰੂਰੀ ਹੈ, ਕਿਉਂਕਿ ਹੁਣ ਚੰਗੇ ਰਾਹ ਵੱਲ ਲਾ ਦਾਂਗੇ ਆਪਾਂ ਅਤੇ ਕੱਲ੍ਹ ਨੂੰ ਆਪਾਂ ਨੂੰ ਇਹ ਔਂਕੜਾਂ ਨਹੀਂ ਵੇਖਣੀਆਂ ਪੈਣੀਆਂ ਵੀ ਆਪਣਾ ਬੱਚਾ ਨਸ਼ੇ ਕਰਨ ਲੱਗ ਪਿਆ ਜਾਂ ਕੁਛ।
ਕੁਛ ਹੈ।
ਇਹ ਨਹੀਂ ਕੁਛ ਆਉਂਦਾ।
ਤੇ ਆਪਾਂ ਜਿੰਮ ਵਿੱਚ ਚਲੋ ਬੱਚੇ ਨੂੰ ਆਪਾਂ ਜਿੰਮ ਲਗਾ ਦਿੰਦੇ ਹਾਂ, ਤੇ ਜਿੰਮ ਜਦੋਂ ਜਾਂਦਾ ਉੱਥੇ ਤੁਸੀਂ ਤੁਹਾਡੇ ਅਕੋਰਡਿੰਗ ਟ੍ਰੇਨਰ ਕਿੰਨਾ ਕੁ ਵੈਲਿਊਏਬਲ ਹੈ ਕਿ ਟ੍ਰੇਨਰ ਚੰਗਾ ਹੋਣਾ ਬਹੁਤ ਜ਼ਰੂਰੀ ਹੈ?
ਟ੍ਰੇਨਰ ਦੀ ਬਹੁਤ ਵੈਲਿਊ ਹੈ, ਟ੍ਰੇਨਰ ਵਧੀਆ ਹੋਵੇ।
ਹਾਂਜੀ।
ਵੀ ਟ੍ਰੇਨਰ ਇਹ ਨਾ ਹੋਵੇ ਵੀ ਟ੍ਰੇਨਰ ਹੈਗਾ ਬਈ ਉਹ ਬੈਠਾ ਇੱਕ ਥਾਂ 'ਤੇ ਗੁੜ 'ਚ ਲੱਗ ਕੇ ਬੱਚੇ ਆਪੇ ਸੈੱਟ ਲਾਈ ਜਾਂਦੇ, ਗਲਤ ਲਾਈ ਜਾਵੇ।
ਹਾਂਜੀ।
ਟ੍ਰੇਨਰ ਨੂੰ ਵੀ ਚਾਹੀਦਾ ਵੀ ਵਧੀਆ ਬੰਦਾ ਫੀਸ ਭਰਦਾ ਹੈ ਜਿੰਮ ਦੀ, ਉਹਨੂੰ ਵਧੀਆ ਸੈੱਟ ਲਵਾਏ ਜਾਣ, ਵਧੀਆ ਨੌਲੇਜ ਦਿੱਤੀ ਜਾਵੇ ਉਹਨੂੰ, ਡਾਈਟ ਬਾਰੇ ਦੱਸਿਆ ਜਾਵੇ, ਸੈੱਟ ਕੰਪਲੀਟ ਲਵਾਏ ਜਾਣ ਉਹਨੂੰ।
ਹਾਂਜੀ ਬਿਲਕੁਲ।
ਟ੍ਰੇਨਰ ਦਾ ਜ ਮੈਂ ਤਾਂ ਇਹ ਕਹਿੰਦਾ ਵੀ ਜੇ ਕੋਈ ਜਿੰਮ ਆਉਂਦਾ, ਕਈ ਮੁੰਡੇ ਆਪੇ ਲਾਈ ਜਾਂਦੇ ਆ ਜਿੰਮ ਵੀ ਸਾਨੂੰ ਪਤਾ ਹੈ ਸਭ ਕੁਛ ਮੋਬਾਇਲ 'ਤੇ ਵੇਖ ਕੇ, ਪਰ ਇੱਦਾਂ ਕੁਛ ਨਹੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ
ਉਹਨੂੰ ਟ੍ਰੇਨਰ ਦੀ ਸਲਾਹ ਲੈਣੀ ਚਾਹੀਦੀ ਹੈ ਵੀ ਮੇਰਾ ਬੋਡੀ ਸਟਰਕਚਰ ਇਸ ਤਰ੍ਹਾਂ ਦਾ ਹੈਗਾ, ਮੈਨੂੰ ਕਿਹੜੇ ਸੈੱਟ ਲਾਉਣੇ ਚਾਹੀਦੇ ਆ, ਮੇਰੀ ਅੱਪਰ ਵੀਕ ਹੈ, ਚੈਸਟ ਲੋਅਰ ਵੀਕ ਹੈ, ਠੀਕ ਹੈ, ਬਾਈਸੈਪ ਹੈ ਜਾਂ ਕੁਛ ਵੀ ਹੈ, ਇਹ ਪੂਰੀ ਨੌਲੇਜ ਲੈਣੀ ਚਾਹੀਦੀ ਟ੍ਰੇਨਰ ਤੋਂ।
ਬਿਲਕੁਲ। ਲੋਅਰ ਵੀਕ ਹੈ। ਤੇ ਤੁਹਾਡੇ ਅਕੋਰਡਿੰਗ ਇੱਕ ਚੰਗੇ ਟ੍ਰੇਨਰ ਵਿੱਚ ਕੀ ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ?
ਚੰਗੇ ਟ੍ਰੇਨਰ 'ਚ ਇਹ ਹੁੰਦੀ ਹੈ ਕੁਆਲਿਟੀ, ਜਦੋਂ ਕੋਈ ਨਵਾਂ ਮੁੰਡਾ ਜਿੰਮ ਲੱਗਦਾ ਹੈ, ਉਹਦੀ ਬੋਡੀ ਨੂੰ ਦੇਖ ਕੇ ਪਹਿਲਾਂ ਤਾਂ ਉਹਨੂੰ ਡਾਈਟ ਬਾਰੇ ਦੱਸਣਾ ਚਾਹੀਦਾ ਪੂਰਾ ਫੋਲੋ ਕਰਕੇ ਵੀ ਉਹਦਾ ਬੋਡੀ weight ਕਿੰਨਾ ਹੈ, ਉਹਦੀ ਬੋਡੀ ਦਾ ਸਟਰਕਚਰ ਕਿੱਦਾਂ ਦਾ ਹੈ, ਇਹਦੀ ਕੀ ਚੀਜ਼ ਵੀਕ ਹੈਗੀ ਹੈ, ਉਹਦੇ 'ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਠੀਕ। ਹਾਂਜੀ।
ਅਤੇ ਉਹਨੂੰ ਬਈ ਡੇ ਬਾਈ ਡੇ ਥੋੜ੍ਹਾ ਥੋੜ੍ਹਾ weight ਵਧਾਉਣਾ ਚਾਹੀਦਾ। ਇਹ ਨਹੀਂ ਵੀ ਹੁਣ ਮੁੰਡਾ ਨਵਾਂ ਆਇਆ, ਉਹਨੂੰ ਆਪਾਂ ਤਿੰਨ ਕੁ ਦਿਨ ਮਿਕਸ ਲਵਾ ਕੇ ਉਹ ਤੋਂ ਬਾਅਦ ਆਖੀਏ ਵੀ ਵੀਹ ਵੀਹ ਦੀ ਪਲੇਟ ਪਾ ਕੇ ਵੀ ਚੱਕ ਇਹਨੂੰ, ਵੀ ਆਪਾਂ ਉਹਨੂੰ ਜ਼ੋਰ ਪਾਈਏ ਵੀ ਇਹਨੂੰ ਲਾ, ਤੂੰ ਲਾਉਂਦਾ ਨਹੀਂ, ਐਂ ਨਹੀਂ ਕਰਨਾ ਚਾਹੀਦਾ।
ਹਾਂਜੀ। ਹਾਂਜੀ।
ਜਿੰਨਾ ਕੁ ਅਗਲੇ ਦੀ ਬੋਡੀ weight ਚੱਕਦੀ ਆ, ਉਹਨਾਂ ਕੁ ਚੁਕਾਉਣਾ ਚਾਹੀਦਾ ਉਹਨੂੰ, ਕਿਉਂਕਿ ਜੇ ਹੈਵੀ weight ਲਵਾਵਾਂਗੇ ਉਹਦੇ ਨਾਲ ਉਹਦੀ ਕੋਈ ਗੇਨਿੰਗ ਨਹੀਂ ਹੋਣੀ, ਸਗੋਂ ਮਸਲ ਇੰਜਰੀ ਹੋਊਗਾ ਉਹਦਾ, ਉਹਦੇ 'ਚ ਨੁਕਸਾਨ ਹੈ ਬੋਡੀ ਦਾ।
ਨਾਲੇ ਡਰਦਾ ਕਈ ਵਾਰੀ ਬੰਦਾ ਭੱਜ ਵੀ ਜਾਂਦਾ ਜਿੰਮ ਛੱਡ ਕੇ।
ਹਾਂ ਹਾਂ, ਭੱਜ ਵੀ ਜਾਂਦੇ। ਕਈ ਹੁੰਦੇ ਆ ਟ੍ਰੇਨਰ, ਕਈ ਜਿਵੇਂ ਸ਼ਹਿਰਾਂ ਸ਼ੁਹਰਾਂ ਦੇ ਕਈ ਦੇਖੇ ਆ ਮੈਂ, ਮੈਂ ਵੀ ਲਾਉਂਦਾ ਰਿਹਾ ਟ੍ਰੇਨਰਾਂ ਕੋਲ।
ਹਾਂਜੀ।
ਉਹਨਾਂ ਨੂੰ ਇਹ ਹੁੰਦਾ ਵੀ ਚੱਲ ਬਈ ਆਹ ਬੰਦੇ ਨੇ ਫੀਸ ਦੇ ਦਿੱਤੀ, ਜਿੰਮ ਦੀ ਫੀਸ ਆ ਗਈ, ਠੀਕ ਹੈ, ਵੀ ਇਹ ਮੇਰਾ ਰੋਜ਼ ਦਿਮਾਗ ਨਾ ਖਾਊਗਾ, ਮੈਂ ਇਹਨੂੰ ਅੱਜ ਹੀ ਇਹਨੂੰ ਇੰਨਾ ਹੈਵੀ ਵਰਕਆਊਟ ਲਵਾ ਦੂੰਗਾ ਵੀ ਕੱਲ੍ਹ ਨੂੰ ਇਹ ਮੇਰੇ ਤੋਂ ਪੁੱਛੇਗਾ ਹੀ ਨਾ ਵੀ ਬਾਈ ਆ ਮੈਨੂੰ ਲਵਾ।
ਦੇਤੀ। ਹਾਂਜੀ। ਪੁੱਛੇ ਗਏ ਨਾ। ਲਵਾ।
ਇੱਦਾਂ ਨਹੀਂ ਕਰਨਾ ਚਾਹੀਦਾ। ਉਹਦੀ ਅਗਲਾ ਕੁਛ ਸੋਚ ਕੇ ਹੀ ਜਿੰਮ 'ਚ ਆਉਂਦਾ ਵੀ ਮੈਂ ਕੋਈ ਸਰੀਰ ਬਣਾਉਣਾ।
ਜਿੰਮ 'ਚ ਆਇਆ।
ਜੇ ਆਪਾਂ ਅਗਲੇ ਦਾ ਦਿਲ ਹੀ ਤੋੜ ਦਾਂਗੇ ਵੀ weight ਉਹਦੇ ਤੋਂ ਚਕੀਚਾ ਨਾ, ਬੰਦਾ ਤਾਂ ਇਹੀ ਸੋਚੂਗਾ ਮੇਰੇ ਪੱਲੇ ਹੀ ਕੋਈ ਸ਼ੈ ਨਹੀਂ ਹੈਗੀ, ਵੀ weight ਮੈਂ ਕਿੱਥੋਂ ਲਾ ਲਾਂਗਾ, ਚਕੀਂਦਾ ਹੀ ਨਹੀਂ ਟ੍ਰੇਨਰ ਲਵਾਉਂਦਾ।
ਹਾਂਜੀ।
ਉਹਨੂੰ ਉਹਨਾਂ ਕੋਲ ਬੋਡੀ ਦੇ ਹਿਸਾਬ ਨਾਲ weight ਚੁਕਾਉਣਾ ਚਾਹੀਦਾ।
ਕਿ ਮਤਲਬ ਨਾ ਜਿਹੜਾ ਉਹਦੀ ਬੋਡਿੰਗ ਬੋਡੀ ਨੂੰ ਐਨਾਲਾਈਜ਼ ਕਰਕੇ ਕਿ ਉਹ ਕਿਸ ਅਕੋਰਡਿੰਗ weight ਲਾ ਸਕਦਾ ਹੈ, ਕਿਸ ਅਕੋਰਡਿੰਗ ਉਹ ਡਾਈਟ ਖਾ ਸਕਦਾ ਹੈ, ਉਸ ਅਕੋਰਡਿੰਗ ਹੀ ਵਰਕਆਊਟ ਲਾਉਣਾ ਚਾਹੀਦਾ ਕੋਈ।
ਹਾਂ। ਹਾਂਜੀ ਹਾਂਜੀ ਹਾਂ, ਖਾ ਸਕਦਾ। ਹਾਂ, ਜਿੰਨੀ ਕੁ ਬੋਡੀ ਉਹਦੀ ਮਤਲਬ ਡਾਈਟ ਸਹਿਣ ਕਰਦੀ ਹੈ, ਜਿੰਨੀ ਕੁ ਉਹਨੂੰ ਚਾਹੀਦੀ ਹੈ।
ਚਾਹੀਦੀ ਹੈ।
ਕਈ ਓਵਰ ਲਿਖ ਦਿੰਦੇ ਆ ਵੀ ਆਹ ਦੁਕਾਨ ਤੋਂ ਆਹ ਡਰਾਈ ਫਰੂਟ ਲੈ ਆ, ਉਹ ਖਾ ਲਾ।
ਹੂੰ।
ਨਹੀਂ, ਹਾਂ ਹਾਂ, ਉਸ ਹਿਸਾਬ ਨਾਲ ਉਹਨੂੰ ਦੇਣੀ ਚਾਹੀਦੀ ਹੈ।
ਕਈਆਂ ਦੇ ਮਿਹਦਾ ਕਮਜ਼ੋਰ ਹੁੰਦਾ, ਪਚਦਾ ਨਹੀਂ ਜ਼ਿਆਦਾ ਖੁਰਾਕ।
ਪਹਿਲਾਂ ਉਹਨੂੰ ਦੇਖੋ ਉਹਨੂੰ ਵੀ ਪਚ ਰਿਹਾ ਜਾਂ ਨਹੀਂ ਪਚ ਰਿਹਾ। ਕਈ ਧੱਕੇ ਨਾਲ ਆਹ ਡਾਈਟ ਖਾ, ਉਹਨਾਂ ਦੇ ਪੇਟ 'ਚ ਦਰਦ ਹੋਣ ਲੱਗ ਜਾਂਦੀ ਹੈ, ਫਿਰ ਸਵੈਲਿੰਗ ਹੋ ਜਾਂਦੀ ਹੈ, ਫਿਰ ਉਹ ਦਵਾਈਆਂ ਚਲਾਉਂਦੇ ਆ ਵਿਚਾਰੇ, ਉਹ ਰਹਿੰਦਾ ਵੀਕ ਹੋ ਜਾਂਦਾ ਬੰਦਾ।
ਹਾਂਜੀ। ਦਰਦ ਹੋਣ ਬੰਦਾ ਵੀਕ ਹੋ ਜਾਂਦਾ।
ਹੂੰ।
ਤੇ ਪਰ ਅਕਸਰ ਹੀ ਆਪਾਂ ਅ, ਦੇਖਦੇ ਹਾਂ ਵੀ ਬੜੇ ਟ੍ਰੇਨਰ ਸੋਸ਼ਲ ਮੀਡੀਆ ਤੇ ਤੁਸੀਂ ਜ਼ਰੂਰ ਵੇਖੀਆਂ ਹੋਣੀਆਂ ਕਲਿੱਪਾਂ ਕਿ ਮੇਰੇ ਕੋਲ ਮੁੰਡੇ ਨੂੰ ਛੱਡ ਜਾਓ ਤੇ ਤਿੰਨ ਮਹੀਨਿਆਂ ਬਾਅਦ ਇਸ ਦੀ ਗੇਨਿੰਗ ਵੇਖ ਲਓ ਆ ਕੇ, ਕਿ ਸ਼ੋਰਟ ਟਾਈਮ ਵਿੱਚ ਇੰਨੇ ਤਗੜੇ ਰਿਜ਼ਲਟ ਮਿਲ ਸਕਦੇ ਆ ਜਿਮ 'ਚ?
ਹਾਂਜੀ ਹਾਂਜੀ। ਹਾਂ ਹਾਂ। ਨਹੀਂ, ਇਹ ਤਾਂ ਨਹੀਂ ਹੁੰਦਾ ਜੀ, ਮਤਲਬ ਇੰਨੇ ਸ਼ੋਰਟ ਟਾਈਮ 'ਚ ਤਾਂ ਗੇਨਿੰਗ ਨਹੀਂ ਹੁੰਦੀ, ਕਿ ਉਹ ਆਪਾਂ ਵੀ ਦੇਖਦੇ ਹਾਂ ਵੀ ਆਪਣੇ ਘਰੇ ਕੋਈ ਇੱਦਾਂ ਡੰਗਰ ਪਸ਼ੂ ਹੁੰਦਾ, ਉਹ ਜਿਵੇਂ ਸੂੰਦੀ ਹੈ, ਹੁਣ ਆਪਾਂ ਆਖੀਏ ਵੀ ਕੱਟੀ ਨੂੰ ਜਿਹਨੇ ਦੋ ਸਾਲਾਂ 'ਚ ਤਿਆਰ ਹੋਣਾ, ਉਹਨੂੰ ਆਖੀਏ ਛੇਆਂ ਮਹੀਨਿਆਂ 'ਚ ਤਿਆਰ ਕਰ ਦਾਂਗੇ, ਐਂ ਨਹੀਂ ਹੁੰਦਾ ਹੁੰਦਾ।
ਤਿਆਰ ਕਰ ਦਈਏ। ਹਾਂਜੀ।
ਉਹ ਤਾਂ ਆਪਾਂ ਫਿਰ ਉਹਨੂੰ ਵਾਧੂ ਫੀਡ ਫੂਡ ਜਾਂ ਟੀਕੇ ਟੂਕੇ ਲਵਾ ਕੇ ਭਾਵੇਂ ਤਿਆਰ ਕਰਾ ਲਈਏ, ਐਂ ਤਾਂ ਨਹੀਂ ਹੁੰਦੇ ਗੇ।
ਤਿਆਰ ਕਰ ਲਈਏ।
ਇਹ ਜਿਹੜੇ ਹੁੰਦੇ ਆ, ਇਹ ਸਟੀਰੋਇਡ ਦਿੰਦੇ ਆ ਮੁੰਡਿਆਂ ਨੂੰ।
ਹਾਂਜੀ ਹਾਂਜੀ।
ਸਟੀਰੋਇਡ ਦੇ ਕੇ ਉਹਨੂੰ ਮੰਨ ਕੇ ਚੱਲੋ ਵੀ ਐਗਰੀਮੈਂਟ ਉਹਦੇ ਨਾਲ ਕਰ ਲੈਂਦੇ ਵੀ ਇੰਨੇ ਪੈਸੇ ਤੂੰ ਮੈਨੂੰ ਦੇ ਦੀ, ਤੈਨੂੰ ਇੰਨੇ ਟਾਈਮ 'ਚ ਤਿਆਰ ਕਰ ਦਾਂਗੇ।
ਦੇ ਦੀ,
ਉਹ ਫਿਰ ਉਹਨੂੰ ਸਟੀਰੋਇਡ ਤੁੰਨਦੇ ਆ, ਡਾਇਨਾਬੋਲ ਗੋਲੀਆਂ ਗੋਲੀਆਂ ਇਸ ਤਰ੍ਹਾਂ ਦੇ ਕੇ ਉਹਨੂੰ ਤਿਆਰ ਕਰਦੇ ਆ ਮੁੰਡੇ ਨੂੰ, ਫਿਰ ਉਹ ਹੋ ਹੀ ਜਾਂਦੇ ਉਹਨੇ ਹੀ ਤਿਆਰ।
ਠੀਕ ਹੈ,
ਜੇ ਵੈਸੇ ਤਾਂ ਨੈਚੁਰਲ ਬੋਡੀ ਤਾਂ ਇਹ ਹੀ ਹੈ ਵੀ ਟਾਈਮ ਲੱਗਦਾ ਕੋਈ ਵੀ ਚੀਜ਼ ਤਿਆਰ ਹੋਣ ਤੇ, ਉਹ ਘਰ ਦੀ ਖੁਰਾਕ ਹੋ ਜੇ, ਬਾਕੀ ਇਹ ਪ੍ਰੋਟੀਨ ਹੋ ਗਿਆ, ਗੇਨਰ ਹੋ ਗਿਆ, ਜੇ ਜ਼ਿਆਦਾ ਵੀਕ ਹੈ ਤਾਂ ਇਹ ਲੈਣੇ ਚਾਹੀਦੇ, ਇਹ ਤਾਂ ਨੋਰਮਲ ਹੈ, ਵਧੀਆ ਓਰੀਜਨਲ ਕੰਪਨੀ ਦੇ ਲਵੇ।
ਹਾਂਜੀ,
ਇਹ ਨਹੀਂ ਵੀ ਆਪਣੇ ਇੱਥੇ ਦੁਕਾਨਾਂ ਤੋਂ ਮਿਲਦੇ ਆ, ਉਹ ਪਿੱਛੋਂ ਲੈ ਆਉਂਦੇ ਆ, ਛੇ ਸੱਤ ਸੌ ਦਾ ਤਿੰਨ ਚਾਰ ਕਿਲੋ ਆਉਂਦਾ ਉਹਨਾਂ ਨੂੰ, ਤੇ ਉਹ ਆਪਾਂ ਨੂੰ ਦੋ ਹਜ਼ਾਰ ਦਾ ਦੇ ਦਿੰਦੇ ਆ।
ਹਾਂਜੀ, ਹਮ, ਹਾਂਜੀ,
ਆਪਾਂ ਨੂੰ ਪੰਦਰਾਂ ਸੌ ਚ ਵੀ ਮਿਲ ਜਾਂਦਾ, ਆਪਾਂ ਕਹਿੰਦੇ ਆ ਵੀ ਬਹੁਤ ਸਸਤਾ ਲਾਇਆ ਉਹਨੇ।
ਠੀਕ ਹੈ, ਬਹੁਤ ਸਸਤਾ ਲਾਇਆ।
ਬਈ ਇਹ ਰੇਟ ਨਹੀਂ ਦੇਖਣਾ ਚਾਹੀਦਾ, ਕੁਆਲਿਟੀ ਦੇਖੋ ਵੀ ਉਹ ਓਰੀਜਨਲ ਹੈ ਵਾਕਈ, ਕਿਉਂਕਿ ਆਪਣੀ ਬੋਡੀ ਦੇ ਅੰਦਰ ਜਾਣਾ ਹੈ।
ਹਾਂਜੀ,
ਜੇ ਕੋਈ ਵੀ ਮਾੜਾ ਮੋਟਾ ਗਲਤ ਚੀਜ਼ ਚਲੀ ਗਈ ਤੇ ਅੰਦਰ ਨੁਕਸਾਨ ਹੈ ਉਸ ਚੀਜ਼ ਦਾ, ਸਾਈਡ ਇਫੈਕਟ ਬਹੁਤ ਹੁੰਦੇ ਆ ਇਹਨਾਂ ਦੇ।
ਨੁਕਸਾਨ ਹੋ ਸਕਦਾ। ਚਲੋ ਆਪਾਂ ਨਾ ਸਪਲੀਮੈਂਟ ਬਾਰੇ ਅ, ਗੱਲ ਕਰਦੇ ਹਾਂ ਰੁਕ ਕੇ। ਪਹਿਲਾਂ ਆਪਾਂ ਜੋ ਵੀ ਟ੍ਰੇਨਰ ਬਾਰੇ ਗੱਲ ਕਰ ਰਹੇ ਸੀ ਕਿ ਟ੍ਰੇਨਰ ਨੂੰ ਪੂਰਾ ਡਾਈਟ ਦੀ ਨੌਲੇਜ ਹੋਣੀ ਚਾਹੀਦੀ ਹੈ, ਐਕਸਰਸਾਈਜ਼ ਦੀ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਕਿ ਉੱਤੇ ਖੜ੍ਹ ਕੇ ਕਿੱਦਾਂ ਟ੍ਰੇਨ ਕਰਨਾ ਦੂਜੇ ਵਿਅਕਤੀ ਨੂੰ, ਤੇ ਗੱਲਬਾਤ ਦਾ ਤਰੀਕਾ ਉਸਦਾ ਚੰਗਾ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ। ਹਾਂਜੀ,
ਇਹ ਮੇਨ ਤਿੰਨ ਤੁਹਾਡੇ ਕਹਿਣ ਅਨੁਸਾਰ ਫੈਕਟਰ ਨੇ ਇੱਕ ਚੰਗੇ ਟ੍ਰੇਨਰ ਵਿੱਚ ਇਹ ਜ਼ਰੂਰ ਹੋਣੇ ਚਾਹੀਦੇ।
ਇਹ ਹੋਣੇ ਚਾਹੀਦੇ ਆ।
ਤੇ ਤੁਸੀਂ ਇੱਕ ਆਪਾਂ ਗੱਲ ਕਰ ਰਹੇ ਸੀ ਸ਼ੋਰਟ ਟਾਈਮ ਦੇ, ਤੇ ਵਿਦਆਊਟ ਸਟੀਰੋਇਡ ਲਏ, ਵਿਦਆਊਟ ਕੋਈ ਮੈਡੀਕਲ ਫੈਸਿਲਿਟੀ ਇਦਾਂ ਦੀ ਲਏ, ਨੈਚੁਰਲ ਵੇ ਨਾਲ ਜੇ ਬੋਡੀ ਤਿਆਰ ਕਰਨੀ ਹੋਵੇ ਤੇ ਉਹ ਆਪਾਂ ਘਰ ਵਿੱਚ ਕੀ ਖੁਰਾਕ ਖਾਣੀ ਚਾਹੀਦੀ ਹੈ ਵਿਅਕਤੀ ਨੂੰ ਕਿ ਉਹਦੀ ਬੋਡੀ, ਉਹਦਾ ਰੋਜ਼ ਦਾ ਪ੍ਰੋਟੀਨ ਪੂਰਾ ਹੋ ਜੇ, ਉਸ ਦੀ ਰੋਜ਼ ਦੀ ਡਾਈਟ ਪੂਰੀ ਹੋ ਜੇ, ਕਿ ਉਹਨੂੰ ਜੇ ਕੋਈ ਮਸਲ ਲਾ ਕੇ ਘਰੇ ਗਿਆ ਨਾ ਤਾਂ ਉਹਦਾ ਰਿਕਵਰ ਹੋ ਜੇ।
ਹਾਂਜੀ। ਹੂੰ ਹੂੰ। ਹਾਂਜੀ। ਠੀਕ ਹੈ ਜੀ। ਓਕੇ, ਇਹਦੇ ਲਈ ਆਪਾਂ ਨੂੰ ਇਹ ਜੀ ਘਰ ਦੀ ਖੁਰਾਕ, ਦੁੱਧ ਦਹੀਂ ਹੋ ਗਿਆ, ਠੀਕ ਹੈ ਜੀ, ਪਨੀਰ ਹੋ ਗਿਆ, ਇਹ ਚੀਜ਼ਾਂ, ਸ ਸਲਾਦ ਹੋ ਗਿਆ, ਖੀਰੇ, ਇਹ ਚੀਜ਼ਾਂ ਦਾ ਸੇਵਨ ਕਰੇ ਉਹ, ਇਹਦੇ ਨਾਲ ਆਪਾਂ ਨੂੰ ਪ੍ਰੋਟੀਨ ਪੂਰਾ ਮਿਲੂਗਾ।
ਹਾਂਜੀ, ਹਾਂਜੀ,
ਠੀਕ ਹੈ ਜੀ। ਹੁਣ ਆਪਾਂ ਇਹ ਦੂਜਾ ਪ੍ਰੋਟੀਨ ਨਹੀਂ ਲੈ ਸਕਦੇ, ਘਰ ਦੀ ਡਾਈਟ ਨਾਲ ਦੇਸੀ ਘਿਓ ਚੀਜ਼ਾਂ, ਇਹ ਸਭ ਨਾਲ ਵਧੀਆ ਬੋਡੀ ਤਿਆਰ ਹੁੰਦੀ ਹੈ।
ਹਾਂਜੀ,
ਕੋਈ ਇਹ ਨਹੀਂ ਵੀ ਬੋਡੀ ਨਹੀਂ ਤਿਆਰ ਹੁੰਦੀ ਗੀ।
ਬੋਡੀ ਨਹੀਂ ਤਿਆਰ ਹੁੰਦੀ।
ਆਪਣੇ ਘਰੇ ਬੌਲੇ ਹੁੰਦੇ ਆ, ਸਾਰਾ ਕੁਝ ਘਰ ਦੀ ਪੰਜੀਰੀ ਬਣਾ ਲਏ, ਦੇਸੀ ਖੁਰਾਕ ਪਾ ਕੇ ਵਿੱਚ ਅਖਰੋਟ ਖਰੂਟ, ਡਰਾਈ ਫਰੂਟ ਇਹ ਖਾਵੇ, ਚੀਜ਼ਾਂ ਬਣਦਾ ਸਰੀਰ, ਕਿਉਂ ਨਹੀਂ ਬਣਦਾ ਗਾ?
ਹਾਂਜੀ,
ਇਹ ਤਾਂ ਕਹਿਣ ਦੀਆਂ ਗੱਲਾਂ ਵੀ ਨਹੀਂ ਬਣਦਾ ਗਾ, ਸਾਰਾ ਕੁਝ ਹੁੰਦਾ, ਕੀ ਨਹੀਂ ਹੋ ਸਕਦਾ ਗਾ।
ਹਾਂਜੀ,
ਇੱਥੇ ਬਹੁਤ ਲੋਕੀ ਬਣਾ ਗਏ ਆ ਸਰੀਰ ਘਰ ਦੇ ਡਾਈਟ ਨਾਲ।
ਬਣਾ ਡਾਈਟ ਨਾਲ। ਤੇ ਨੌਨ ਵੈਜ ਜਿਹੜੇ ਖਾ ਲੈਂਦੇ ਆ, ਨੌਨ ਵੈਜ ਖਾ ਲਏ, ਐਗ ਖਾ ਲਏ ਰੋਜ਼ ਦਾ,
ਹਾਂ, ਉਹ ਖਾ, ਐਗ ਖਾ ਲਏ, ਫਿਸ਼ ਖਾ ਲਏ, ਮੀਟ ਖਾ ਲਏ, ਜੋ ਮਰਜ਼ੀ ਹੈ।
ਨੈਚੁਰਲ ਵੇ ਨਾਲ ਸਮਾਂ ਲੱਗ ਜਾਂਦਾ ਪਰ ਬੋਡੀ ਜ਼ਰੂਰ ਬੰਦੇ ਦੀ ਬਣ ਜਾਂਦੀ ਹੈ।
ਹਾਂ, ਸਮਾਂ ਲੱਗਦਾ। ਹਾਂ, ਵੀ ਕਾਹਲਾ ਨਾ ਪਾਏ ਇਸ ਚੀਜ਼ ਵਾਸਤੇ ਵੀ ਮੈਂ ਜਲਦੀ ਤੋਂ ਜਲਦੀ ਤਿਆਰ ਕਰ ਲਾਂ, ਇਸ ਚੀਜ਼ ਦਾ ਟਾਈਮ ਲੱਗਦਾ।
ਤੇ ਆਪਾਂ ਹਾਂਜੀ, ਤੇ ਆਪਾਂ ਚਲੋ ਸਪਲੀਮੈਂਟ ਬਾਰੇ ਤੁਸੀਂ ਗੱਲ ਸ਼ੁਰੂ ਕੀਤੀ ਸੀ, ਤੇ ਅੱਜ ਕੱਲ ਸਪਲੀਮੈਂਟ ਵਿੱਚ ਵੀ ਬਹੁਤ ਆਪਾਂ ਸੁਣਦੇ ਹਾਂ ਕਿ ਫੇਕ ਵੀ ਬਹੁਤ ਆ ਰਹੇ ਨੇ ਤੇ ਇਹਨਾਂ 'ਚ ਓਹਲਾ ਵੀ ਬੜਾ ਹੈ।
ਹਾਂ, ਬਹੁਤ। ਹਾਂਜੀ।
ਪਰ ਕਿੱਥੋਂ ਤੱਕ ਸਾਈਡ ਇਫੈਕਟ ਨੇ ਇਹਨਾਂ ਸਪਲੀਮੈਂਟ ਜ਼ਿਆਦਾ ਐਕਸੈਂਸ 'ਚ ਖਾਣ 'ਚ, ਜ਼ਿਆਦਾ ਲੈਣ 'ਚ, ਜਾਂ ਜੇ ਕੋਈ ਵਿਅਕਤੀ ਨਾਰਮਲ ਡੋਜ਼ 'ਚ ਖਾਂਦਾ ਉਹਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਤੇ ਕੱਲ੍ਹ ਨੂੰ ਕੀ ਇਹਨਾਂ ਦੇ ਅ, ਅਗਾਂਹ ਹੋਰ ਮਾੜੇ ਇਫੈਕਟ ਪੈ ਸਕਦੇ ਨੇ ਆਪਣੇ ਤੇ?
ਹੂੰ। ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਨੂੰ ਸਪਲੀਮੈਂਟ ਜ਼ਿਆਦਾਤਰ ਲੈਣਾ ਹੀ ਨਹੀਂ ਚਾਹੀਦਾ। ਘੱਟ ਤੋਂ ਘੱਟ ਯੂਜ਼ ਕਰੋ, ਜੇ ਲੋੜ ਹੈਗੀ ਹੈ ਯੂਜ਼ ਕਰਨ ਦੀ, ਲਿਮਟ 'ਚ ਕਰੋ ਇਹਨੂੰ। ਕਈ ਤਾਂ ਹੁੰਦੇ ਆ ਵੀ ਇਕੱਲਾ ਸਪਲੀਮੈਂਟ 'ਤੇ ਹੀ ਬੋਡੀ ਬਣਾਈ ਜਾਂਦੇ ਆ, ਵੀ ਦੇ ਸਵੇਰੇ ਸ਼ਾਮ ਦੋ ਟਾਈਮ ਲੈਂਦੇ ਆ ਸਪਲੀਮੈਂਟ।
ਹਾਂਜੀ।
ਨਹੀਂ ਚਾਹੀਦਾ ਹੈਗਾ, ਕੋਈ ਘਰ ਦੀ ਖੁਰਾਕ ਵੀ ਖਾਵੇ ਨਾਲ, ਸਪਲੀਮੈਂਟ ਲਿਮਟ 'ਚ ਰੱਖੇ ਵੀ ਕੱਲ੍ਹ ਨੂੰ ਆਪਾਂ ਨੂੰ ਨੁਕਸਾਨ ਨਾ ਹੋਣ ਸਪਲੀਮੈਂਟ ਦੇ, ਕਿਉਂਕਿ ਇਹ ਦੁਕਾਨਾਂ 'ਚ ਡੁਪਲੀਕੇਸੀ ਵਾਧੂ ਹੈ ਇਸ ਚੀਜ਼ 'ਚ।
ਹਾਂਜੀ। ਹਾਂਜੀ।
ਠੀਕ ਹੈ ਜੀ, ਉਹ ਆਪਾਂ ਨੂੰ ਡੁਪਲੀਕੇਟ ਚੀਜ਼ ਲਿਆ ਕੇ ਡੱਬੇ ਬਾਹਰ ਓਰੀਜਨਲ ਟੈਗ ਓਰੀਜਨਲ ਲੱਗੇ ਹੁੰਦੇ ਆ, ਆਪਾਂ ਨੂੰ ਉਹ ਦੇ ਦਿੰਦੇ ਆ, ਕਿਉਂਕਿ ਆਪਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੀ ਨਹੀਂ ਹੈਗੀ।
ਲੱਗੇ।
ਹੁਣ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਆਪਾਂ ਨੂੰ ਸਪਲੀਮੈਂਟ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਹਾਂਜੀ।
ਠੀਕ ਹੈ ਜੀ, ਇਹ ਜੋ ਇਹ ਆਪਾਂ ਨੂੰ ਮੜ ਦਿੰਦੇ ਆ ਇੱਕ ਵਾਰੀ ਵੀ ਆਹ ਵੀ ਲੈ ਜਾਓ, ਤੁਹਾਡਾ ਇਹਦੇ ਨਾਲ ਇੰਨਾ ਸਰੀਰ ਬਣ ਜਾਊਗਾ ਜੀ। ਕੁਛ ਨਹੀਂ, ਇਹ ਚੀਜ਼ਾਂ ਨਾਲ ਕੁਛ ਨਹੀਂ ਬਣਦਾ ਗਾ, ਇਹ ਤਾਂ ਆਪਣਾ ਬਸ ਵਹਿਮ ਹੈ ਵੀ ਆਪਾਂ ਨੂੰ ਇਹ ਚੀਜ਼ਾਂ ਓਰੀਜਨਲ ਲੈਣੀਆਂ ਚਾਹੀਦੀਆਂ ਨੇ। ਜਦੋਂ ਆਪਾਂ ਡੁਪਲੀਕੇਟ ਚੀਜ਼ਾਂ ਲੈ ਲੈਂਦੇ ਹਾਂ, ਠੀਕ ਹੈ ਜੀ, ਉਹਦੇ ਨਾਲ ਆਪਣੇ ਲੀਵਰ 'ਤੇ ਇਫੈਕਟ ਪੈਂਦਾ। ਠੀਕ ਹੈ, ਬਾਅਦ 'ਚ ਆਪਾਂ ਨੂੰ ਦਵਾਈਆਂ ਲੈਣੀਆਂ ਪੈਂਦੀਆਂ ਸਰੀਰ ਵਾਸਤੇ।
ਹਾਂਜੀ। ਠੀਕ ਹੈ।
ਇਹਦੇ ਨਾਲ ਇੱਕ ਤਾਂ ਬੀ ਪੀ ਵਧਣ ਲੱਗ ਜਾਂਦਾ ਜੇ ਡੁਪਲੀਕੇਟ ਚੀਜ਼ ਆ ਗਈ, ਜ਼ਿਆਦਾ ਸੇਵਨ ਕਰਦੇ ਹਾਂ ਤਾਂ ਸਪਲੀਮੈਂਟ ਦਾ।
ਹਾਂਜੀ।
ਠੀਕ ਹੈ ਜੀ, ਧੜਕਣ ਤੇਜ਼ ਹੋ ਜਾਂਦੀ ਹੈ ਬੰਦੇ ਦੀ, ਖੂਨ ਗਾੜਾ ਹੋ ਜਾਂਦਾ। ਠੀਕ ਹੈ, ਕੋਈ ਵੀ ਘਰ ਦਾ ਆਪਾਂ ਕੰਮ ਕਰਾਂਗੇ ਉਹਦੇ 'ਚ ਸਾਹ ਚੜੂਗਾ ਬੰਦੇ ਨੂੰ।
ਹਾਂਜੀ।
ਠੀਕ ਹੈ ਜੀ, ਇਹਨਾਂ ਦਾ ਘੱਟ ਤੋਂ ਘੱਟ ਸੇਵਨ ਕਰੇ। ਜੇ ਸੇਵਨ ਕਰਨਾ ਵੀ ਹੈ, ਵਧੀਆ ਓਰੀਜਨਲ ਜਿਹਦੇ ਕੋਲ ਸਰਟੀਫਿਕੇਟ ਹੈਗਾ ਸ਼ੋਪ ਦਾ, ਠੀਕ ਹੈ, ਓਰੀਜਨਲ ਬ੍ਰਾਂਡ ਦਾ ਲੈ ਕੇ ਸੇਵਨ ਕਰੇ।
ਹਾਂਜੀ।
ਕੋਈ ਨਹੀਂ, ਦੋ ਚਾਰ ਸੌ ਪੰਜ ਸੌ ਦਾ ਫਰਕ ਹੁੰਦਾ, ਕੋਈ ਸਪਲੀਮੈਂਟ 'ਚ ਜ਼ਿਆਦਾ ਫਰਕ ਨਹੀਂ ਹੁੰਦਾ। ਪਹਿਲੀ ਗੱਲ ਤਾਂ ਆਪਾਂ ਨੂੰ ਡੁਪਲੀਕੇਟ ਦਾ ਵੀ ਓਰੀਜਨਲ ਜਿੰਨਾ ਰੇਟ ਲਾ ਹੀ ਦਿੰਦੇ ਆਪਾਂ ਨੂੰ।
ਲਾ ਹੀ ਦਿੰਦੇ ਆ। ਆਪਾਂ ਨੂੰ ਪਤਾ ਹੀ ਨਹੀਂ ਕਿਹੜਾ।
ਠੀਕ ਹੈ ਜੀ, ਆਪ ਹਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ।
ਹਾਂਜੀ।
ਆਪਾਂ ਵੱਧ ਤੋਂ ਵੱਧ ਕੀ ਨੈੱਟ ਤੋਂ ਦੇਖਦੇ ਹਾਂ ਵੀ ਆਹ ਔਨਲਾਈਨ ਇੰਨੇ ਦਾ ਹੈਗਾ।
ਹੂੰ।
ਠੀਕ ਹੈ ਜੀ, ਉਹ ਦੁਕਾਨ ਵਾਲੇ ਨੇ ਆਪਾਂ ਨੂੰ ਇੰਨੇ ਦਾ ਦੇ ਦਿੱਤਾ, ਚਾਰ ਸੌ ਰੁਪਈਆ ਘੱਟ ਦਿੱਤਾ ਵੀ ਆਪਣਾ ਫਾਇਦਾ ਹੋ ਗਿਆ। ਪਰ ਇਹ ਨਹੀਂ ਦੇਖਣਾ ਚਾਹੀਦਾ, ਓਰੀਜਨਲ ਦੇਖੇ ਚੀਜ਼ ਵੀ ਵਾਕਿਆ ਇਹ ਚੀਜ਼ ਓਰੀਜਨਲ ਹੈ, ਮੈਂ ਖਾਣੀ ਹੈ, ਮੇਰੇ ਅੰਦਰ ਜਾਣੀ ਹੈ, ਕੋਈ ਨੁਕਸਾਨ ਤਾਂ ਨਹੀਂ ਹੈਗਾ ਇਸ ਚੀਜ਼ ਦਾ।
ਹਾਂਜੀ। ਠੀਕ ਹੈ। ਹੂੰ ਹੂੰ।
ਇਹ ਦੇਖਣਾ ਜ਼ਰੂਰੀ ਹੁੰਦਾ।
ਪਰ ਅਕਸਰ ਹੀ ਆਪਾਂ ਵੇਖਦੇ ਹਾਂ ਕਿ ਸਾਰੇ ਮੁੰਡਿਆਂ ਵਿੱਚ ਇਹੀ ਬਣੀ ਹੁੰਦੀ ਪਰਸੈਪਸ਼ਨ ਕਿ ਮਹਿੰਗੇ ਤੋਂ ਮਹਿੰਗਾ ਸਪਲੀਮੈਂਟ ਲਓ ਤੇ ਇਹ ਜਿਹੜਾ ਸਭ ਤੋਂ ਮਹਿੰਗਾ ਹੁੰਦਾ ਇਹ ਤਾਂ ਬਈ ਬੜਾ ਹੀ ਸਿਰਾ, ਇਹਦਾ ਤਾਂ ਬਹੁਤ ਹੀ ਰਿਜ਼ਲਟ ਹੈ।
ਹੂੰ। ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ ਜੀ। ਹੁਣ ਕਈ ਗਰੀਬ ਹੈ ਵਿਚਾਰੇ, ਕਈਆਂ ਤੋਂ ਲਿਆ ਵੀ ਨਹੀਂ ਜਾਂਦਾ ਸਪਲੀਮੈਂਟ, ਜੋ ਜ਼ਿਆਦਾ ਅਮੀਰ ਹੈ ਉਹ ਲੈ ਲੈਂਦੇ ਆ।
ਹਾਂਜੀ।
ਹੁਣ ਕਈ ਮੈਂ ਗਰੀਬ ਦੇਖੇ, ਉਹਨਾਂ ਦੇ ਸਰੀਰ ਅਮੀਰਾਂ ਨਾਲੋਂ ਵੀ ਬਹੁਤ ਤਕੜੇ ਪਏ ਨੇ।
ਬਣੇ ਪਏ।
ਜੇ ਸਪਲੀਮੈਂਟ ਦੇ ਸਰੀਰ ਤੇ ਸਰੀਰ ਬਣਦਾ ਹੁੰਦਾ ਤੇ ਅਡਾਨੀਆਂ ਅੰਬਾਨੀਆਂ ਦੇ ਮੁੰਡੇ ਫਿਰ ਇਹਨਾਂ ਦੇ ਚੰਗੇ ਸਰੀਰ ਨਾ ਹੁੰਦੇ, ਉਹ ਇਹੋ ਜਿਹੇ ਕਿਉਂ ਹੁੰਦੇ?
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਤਾਂ ਆਪਦੀ ਘਰ ਦੀ ਖੁਰਾਕ ਜ਼ਰੂਰੀ ਹੈ।
ਬਿਲਕੁਲ ਸਹੀ ਗੱਲ।
ਪਹਿਲੀ ਗੱਲ ਤਾਂ ਘਰ ਦੀ ਖੁਰਾਕ 'ਤੇ ਹੀ ਸਰੀਰ ਬਣਾਓ ਆਪਦਾ। ਸਪਲੀਮੈਂਟ ਵਾਲਾ ਸਰੀਰ ਜ਼ਿਆਦਾ ਲੰਮਾ ਸਮਾਂ ਨਹੀਂ ਚੱਲਦਾ ਗਾ।
ਹਾਂਜੀ।
ਕਈ ਵਾਰੀ ਆਪਾਂ ਨੂੰ ਘਰ ਦੀ ਕੁਝ ਮਜਬੂਰੀ ਕਰਕੇ ਜਿੰਮ ਛੱਡਣੀ ਪੈ ਸਕਦੀ ਹੈ।
ਹਾਂਜੀ।
ਠੀਕ ਹੈ, ਸਪਲੀਮੈਂਟ ਵਾਲੇ ਸਰੀਰ ਮੁੜ ਕੇ ਬਾਅਦ 'ਚ ਉਹ ਢਲ ਜੇ, ਉਹ ਮਾਸ ਜਾਂ ਲਮਕਦੇ ਰਹਿੰਦੇ, ਉੱਦਾਂ ਦਾ ਨਹੀਂ ਚਾਹੀਦਾ ਆਪਾਂ ਨੂੰ।
ਹਾਂਜੀ ਹਾਂਜੀ। ਬਿਲਕੁਲ।
ਪਹਿਲੀ ਗੱਲ ਤਾਂ ਇਹਦਾ ਘੱਟ ਤੋਂ ਘੱਟ ਸੇਵਨ ਕਰੋ ਕਰੋ ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ, ਵੀ ਕਿਤੇ ਇਹ ਵੀ ਅਹਿਮੀਅਤ ਦਿੰਦੇ ਆਪਣੇ ਸਰੀਰ 'ਚ ਵੀ ਰੋਲ ਹੈਗਾ ਇਹਨਾਂ ਦਾ ਵੀ, ਵੀ ਇਹਨਾਂ ਕਰਕੇ ਵੀ ਥੋੜ੍ਹਾ ਬਹੁਤਾ ਸਰੀਰ ਬਣਦਾ।
ਹੂੰ ਹੂੰ। ਹਾਂਜੀ।
ਪਰ ਇਹ ਨਹੀਂ ਵੀ ਆਪਾਂ ਹੁਣ ਸਾਰਾ ਰੱਖ ਹੀ ਸਪਲੀਮੈਂਟ 'ਤੇ ਦੇਈਏ, ਵੀ ਸਰੀਰ ਹੀ ਇਕੱਲਾ ਸਪਲੀਮੈਂਟ ਨੇ ਬਣਾਉਣਾ, ਆਪਾਂ ਘਰ ਦੀ ਕੋਈ ਡਾਈਟ ਨਹੀਂ ਲੈਣੀ, ਇਹ ਗਲਤ ਚੀਜ਼ ਹੈ।
ਦੇਈਏ। ਕੋਈ ਡਾਈਟ ਨਹੀਂ। ਆਪਾਂ ਹੁਣ ਦੇਖਦੇ ਹਾਂ ਅਕਸਰ ਹੀ ਹਰ ਇੱਕ ਸ਼ਹਿਰ ਦੇ, ਮੈਂ ਕਹਿੰਦਾ ਹਰ ਇੱਕ ਚੌਂਕ ਗਲੀ ਮੁਹੱਲੇ 'ਚ ਹਰ ਇੱਕ ਵਿਅਕਤੀ ਨੇ ਲੱਗਦਾ ਜਿਹਨੂੰ ਕਿ ਉਹਨੇ ਨਾ ਜਿੰਮ ਖੋਲ੍ਹ ਤਾਂ ਲਈ ਹੈ, ਕੰਮ ਸ਼ੁਰੂ ਕੀਤਾ ਕਿ ਕੋਈ ਨਹੀਂ ਮੁੰਡੇ ਆਈ ਜਾਣਗੇ, ਲਾਈ ਜਾਣਗੇ, ਪਰ ਉਹ ਵਿਅਕਤੀਆਂ ਨੇ ਨਾ ਜਿੰਮ ਦਾ ਧੰਦਾ ਤਾਂ ਇੱਕ ਨਾ ਆਪਣੀ ਦੂਜੀ ਕਮਾਈ ਕਮਾਉਣ ਦੇ ਲਈ ਖੋਲ੍ਹਿਆ।
ਹੂੰ ਹੂੰ। ਹਾਂਜੀ। ਹੂੰ ਹੂੰ। ਹਾਂ। ਬਿਲਕੁਲ।
ਜਿਵੇਂ ਮਤਲਬ ਹੁਣ ਤੁਸੀਂ ਆਪਾਂ ਸਪਲੀਮੈਂਟ ਦੀ ਗੱਲ ਕੀਤੀ ਹੈ, ਉਹਨਾਂ ਇਹੋ ਜਿਹੇ ਬ੍ਰਾਂਡਾਂ ਦੇ ਸਪਲੀਮੈਂਟ ਲਿਆ ਕੇ ਰੱਖ ਲਏ, ਕੋਈ ਸਸਤਾ ਲਿਆ ਕੇ ਤੇ ਨੌਜਵਾਨਾਂ ਨੂੰ ਮੜੀ ਜਾਂਦੇ ਨੇ ਕਿ ਇਹ ਖਾਈ ਜਾਣ, ਤੇ ਉਹਨਾਂ ਨੂੰ ਓਨੀ ਜਿੰਮ ਤੋਂ ਇਨਕਮ ਨਹੀਂ ਹੋ ਰਹੀ ਜਿੰਨੀ ਉਹਨਾਂ ਉਹ ਸਪਲੀਮੈਂਟ ਚੋਂ ਕਮਾ ਰਹੇ ਨੇ, ਤੇ ਇਸ ਨੂੰ ਛੱਡ ਵੀ ਨਹੀਂ ਰਹੇ ਤੇ ਨੌਜਵਾਨਾਂ ਦੀ ਸਿਹਤ ਖਰਾਬ ਕਰ ਰਹੇ ਨੇ।
ਹਾਂਜੀ ਹਾਂਜੀ। ਹਾਂ ਹਾਂ। ਹਾਂ, ਜਿੰਨੀ ਸਭ ਰਾਈਟ ਹੈ, ਸਹੀ। ਨਹੀਂ, ਸਹੀ ਹੈ ਵੀਰ, ਤੁਸੀਂ ਵਧੀਆ ਕੁਐਸਚਨ ਕੀਤਾ ਹੈ। ਇਹ ਪਤਾ ਕੀ ਹੈ, ਇਹਨਾਂ ਨੂੰ ਜਿੰਮ ਨਾਲੋਂ ਜ਼ਿਆਦਾ ਕਮਾਈ ਸਪਲੀਮੈਂਟ 'ਚ ਹੈ ਇਹਨਾਂ ਨੂੰ, ਕਿਉਂਕਿ ਸਪਲੀਮੈਂਟ ਮੰਨ ਕੇ ਚੱਲੋ ਵੀ ਜਿਹੜਾ ਗੇਨਰ ਹੈ, ਇਹ ਚਾਰ ਸੌ ਦਾ ਵੀ ਢਾਈ ਤਿੰਨ ਕਿਲੋ ਆ ਜਾਂਦਾ ਜੀ।
ਹਾਂਜੀ ਹਾਂਜੀ। ਆ ਜਾਂਦਾ।
ਠੀਕ ਹੈ, ਇਹ ਲੈ ਆਏ। ਹੁਣ ਜੋ ਆਪਣੀ ਜਿੰਮ 'ਚ ਮੁੰਡਾ ਆਉਂਦਾ ਹੈ, ਉਹ ਤਾਂ ਆਪਣੇ ਤੇ ਵਿਸ਼ਵਾਸ ਕਰੇਗਾ ਨਾ ਵੀ ਜੋ ਬਾਈ ਜੀ ਦੇਣਗੇ ਵਧੀਆ ਹੀ ਦੇਣਗੇ, ਵੀ ਮੈਂ ਇਹਨਾਂ ਕੋਲ ਜਿੰਮ ਲਾਉਣਾ ਵੀ ਇਹ ਚਾਹੁੰਦੇ, ਪਰ ਇਹ ਗਲਤ ਚੀਜ਼ਾਂ ਦਿੰਦੇ ਆ ਮੁੰਡਿਆਂ ਨੂੰ।
ਬਿਲਕੁਲ ਬਿਲਕੁਲ ਜੀ। ਹਾਂਜੀ। ਠੀਕ ਹੈ।
ਕੋਈ ਕੋਈ ਹੁੰਦੇ ਆ, ਸੌ ਚੋਂ ਵੀਹ ਪਰਸੈਂਟ ਹੈ ਵੀ ਜਿਨ੍ਹਾਂ ਨੂੰ ਇਹ ਹੁੰਦਾ ਵੀ ਬਾਈ ਮੇਰੀ ਜਿੰਮ ਦਾ ਨਾਮ ਬਣੂਗਾ, ਮੈਂ ਆ ਮੁੰਡਾ ਤਿਆਰ ਕਰੂੰਗਾ, ਵਧੀਆ ਸਪਲੀਮੈਂਟ ਦੇਣਾ ਮੈਂ ਇਹਨਾਂ ਨੂੰ, ਕਮਾਈ ਨਹੀਂ ਕਰਨੀ ਗੀ।
ਹਾਂਜੀ ਹਾਂਜੀ।
ਉਹ ਸੌ ਚੋਂ ਵੀਹ ਪਰਸੈਂਟ ਹੀ ਹੁੰਦੇ ਆ। ਜ਼ਿਆਦਾ ਇਹ ਹੁੰਦੇ ਆ, ਬਾਈ ਤੂੰ ਆ, ਤੈਨੂੰ ਦਸ ਦਿਨ ਹੋ ਗਏ ਜਿੰਮ ਆਉਂਦੇ ਨੂੰ, ਤੂੰ ਆਹ ਗੇਨਰ ਖਾ ਬਾਈ, ਤੂੰ ਦਿਨਾਂ 'ਚ ਤੇਰਾ ਸਰੀਰ ਬਣ ਜਾਊਗਾ, ਐਵੇਂ ਸੁੱਕੀਆਂ ਰੋਟੀਆਂ ਖਾਣ ਨਾਲ ਨਹੀਂ ਬਣਨਾਗਾ।
ਹੂੰ। ਹਾਂਜੀ ਹਾਂਜੀ ਹਾਂਜੀ।
ਇਹ ਜਿਹੀਆਂ ਗੱਲਾਂ ਬਹੁਤ ਕਰਦੇ ਆ ਜਿੰਮ ਵਾਲੇ ਕਈ।
ਠੀਕ ਹੈ ਜੀ।
ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਮੁੰਡਾ ਕੋਈ ਆਪਣੇ ਜਿੰਮ 'ਚ ਆਇਆ ਹੈ, ਉਹ ਮੰਨ ਕੇ ਚੱਲੋ ਵੀ ਉਹ ਆਪਣੇ ਘਰ ਦਾ ਜੀ ਹੈ, ਇਹ ਇੱਕ ਆਪਣਾ ਘਰ ਹੈ ਜਿੰਮ।
ਆਇਆ। ਬਿਲਕੁਲ। ਹਾਂਜੀ।
ਠੀਕ ਹੈ ਜੀ, ਉਹ ਆਪਣਾ ਜੀ ਹੈ, ਆਪਾਂ ਉਹਦੇ ਜੀ ਨੂੰ ਕਦੇ ਜ਼ਹਿਰ ਨਹੀਂ ਖਵਾਵਾਂਗੇ।
ਜ਼ਹਿਰ ਨਹੀਂ ਖਵਾਵਾਂਗੇ।
ਠੀਕ ਹੈ ਜੀ। ਉਹਨੂੰ
ਬਿਲਕੁਲ, ਇਹ ਗੱਲ ਤੁਹਾਡੀ ਮੈਨੂੰ ਬੜੀ ਚੰਗੀ ਲੱਗੀ ਕਿ ਕੋਈ ਵੀ ਮੈਂਬਰ ਲੱਗਦਾ ਆਪਾਂ ਉਹਨੂੰ ਜੇ ਲਾ ਲਈਏ ਆਪਣੇ ਪਰਿਵਾਰ ਤੇ ਗੱਲ ਲਾ ਲਈਏ ਵੀ ਆਪਾਂ ਪਰਿਵਾਰ ਦੇ ਕਿਸੇ ਜੀਅ ਨੂੰ ਕਦੇ ਮਾੜਾ ਨਹੀਂ ਖਵਾਵਾਂਗੇ, ਤੇ ਉੱਦਾਂ ਆਪਾਂ ਨੂੰ ਪਰਿਵਾਰ ਦੇ ਮੈਂਬਰ ਦੇ ਤਰ੍ਹਾਂ ਹੀ ਟਰੀਟ ਕਰਨਾ ਚਾਹੀਦਾ ਕੱਲ੍ਹ ਨੂੰ ਕੋਈ ਵੀ ਨੌਜਵਾਨ ਮੁੰਡਾ ਆਪਣੇ ਕੋਲ ਆਉਂਦਾ।
ਹਾਂ। ਹਾਂਜੀ। ਹਾਂ, ਮਾੜਾ ਨਹੀਂ ਖਵਾਵਾਂਗੇ। ਹਾਂਜੀ ਹਾਂਜੀ। ਹਾਂ ਹਾਂ, ਉਹਨੂੰ ਵਧੀਆ ਚੀਜ਼ ਦਿਓ। ਜੇ ਉਹ ਮੁੰਡਾ ਵੀ ਕੁਝ ਖਾਣਾ ਚਾਹੁੰਦਾ ਹੈ, ਹਾਂ ਦਿਓ ਉਹਨੂੰ, ਕੋਈ ਨਹੀਂ, ਉਹਨੂੰ ਕਹਿ ਕੇ ਕਰੋ ਵੀ ਹਾਂ ਬਾਈ ਮੈਂ ਤੇਥੋਂ ਦੋ ਚਾਰ ਸੌ ਕਮਾਊਂਗਾ, ਵੀ ਤੈਨੂੰ ਚੀਜ਼ ਵਧੀਆ ਦਊਂਗਾ।
ਹਾਂਜੀ। ਕਮਾਊਂਗਾ, ਚੀਜ਼ ਵਧੀਆ ਦੇਊਂਗਾ, ਤੇ ਉਹਨੂੰ ਦੱਸਣਾ ਵੀ ਇਹਦੇ ਆਹ ਫਾਇਦੇ ਨੇ ਤੇ ਤੇ ਆਹ ਜੇ ਜ਼ਿਆਦੀ ਚ ਜ਼ਿਆਦਾ ਖਾਏਗਾ ਤੇ ਆਹ ਨੁਕਸਾਨ ਵੀ ਤੈਨੂੰ ਹੋ ਸਕਦਾ।
ਹਾਂ ਹਾਂ। ਹਾਂ, ਜ਼ਿਆਦਾ ਖਾਏਗਾ ਆਹ ਨੁਕਸਾਨ ਨੇ, ਹਾਂ ਸਹੀ ਹੈ।
ਬਿਲਕੁਲ।
ਤੇ ਇਸ ਤਰ੍ਹਾਂ ਵੀ ਉਹਨੂੰ ਵਧੀਆ ਦੱਸਣਾ ਚਾਹੀਦਾ ਹੈ ਵੀ ਬਾਈ ਤੂੰ ਆਹ ਚੀਜ਼ ਖਾ, ਠੀਕ ਹੈ, ਇਹਦੇ ਨਾਲ ਤੇਰਾ ਕੋਈ ਨੁਕਸਾਨ ਨਹੀਂ ਹੋਏਗਾ।
ਹਾਂਜੀ।
ਵੀ ਉਹਨੂੰ ਵਧੀਆ ਚੀਜ਼ ਦਿਓ, ਆਪਦਾ ਨਾ ਫਾਇਦਾ ਸੋਚੋ, ਅਗਲੇ ਦਾ ਵੀ ਦੇਖੋ ਵੀ ਅਗਲੇ ਦਾ ਸਰੀਰ ਹੈ, ਵੀ ਕੋਈ ਮਾੜੀ ਮੋਟੀ ਵੀ ਕੋਈ ਗਲਤ ਚੀਜ਼ ਚਲੀ ਗਈ ਤਾਂ ਉਹਦੀ ਜਾਨ ਵੀ ਜਾ ਸਕਦੀ ਉਹ ਬੰਦੇ ਦੀ।
ਬਿਲਕੁਲ। ਚਲੇ ਗਈ ਅੰਦਰ। ਬਿਲਕੁਲ, ਇਹ ਤਾਂ ਹੈ। ਤੇ ਬ- ਹੁਣ ਮੈਨੂੰ ਦੱਸੋ ਵੀ ਤੁਸੀਂ ਤੁਹਾਡੇ ਅਕੋਰਡਿੰਗ ਇੱਕ ਚੰਗੀ ਬੋਡੀ ਕਿਸ ਬੋਡੀ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬਿਲਕੁਲ ਮੁੰਡਾ ਫਿੱਟ ਏ, ਚੰਗੀ ਬੋਡੀ ਏ, ਇਹਨੂੰ ਨਾਰਮਲ ਆਪਦਾ ਵਰਕਆਊਟ ਰੂਟੀਨ ਚਲਾਉਣਾ ਚਾਹੀਦਾ, ਬਸ ਜ਼ਿਆਦਾ ਗੇਨਿੰਗ ਵੱਲ ਜਾ ਨਹੀਂ ਜਾਣਾ ਚਾਹੀਦਾ?
ਹਾਂਜੀ। ਆ ਮੇਰੇ ਅਕੋਰਡਿੰਗ ਤਾਂ ਬ੍ਰਦਰ ਇਹ ਹੈ ਵੀ ਜਿਹੜੇ ਮੁੰਡੇ ਦਾ ਕੱਦ ਛੇ ਫੁੱਟ ਦੇ ਕਰੀਬ ਹੈ, ਉਹਦਾ weight ਕਮ ਸੇ ਕਮ ਨੱਬੇ ਪਚਾਨਵੇਂ ਕਿਲੋ ਹੋਣਾ ਚਾਹੀਦਾ।
ਬਿਲਕੁਲ। ਹੋਣਾ ਚਾਹੀਦਾ।
ਜ਼ਿਆਦਾ weight ਨਹੀਂ ਹੋਣਾ ਚਾਹੀਦਾ। ਕਈ ਮੁੰਡੇ ਹੁੰਦੇ ਆ ਵੀ ਛੇ ਫੁੱਟ ਕੱਦ ਹੈ, ਉਹ weight ਵਧਾਉਣ ਦੇ ਜ਼ੋਰ 'ਚ ਹੁੰਦੇ ਆ ਵੀ ਮੇਰਾ weight ਵਧੀ ਜਾਏ, ਪਰ ਇੰਨਾ weight ਜ਼ਿਆਦਾ ਨਹੀਂ ਚਾਹੀਦਾ ਗਾ।
ਹਾਂਜੀ ਹਾਂਜੀ।
ਜਿੰਨੇ ਫੁੱਟ ਆਪਣੀ ਹਾਈਟ ਉਸ ਹਿਸਾਬ ਨਾਲ, ਜੇ ਬੰਦੇ ਦੀ ਹਾਈਟ ਸਾਢੇ ਪੰਜ ਦੇ ਕਰੀਬ, ਛੇ ਦੇ ਕਰੀਬ ਹੈਗੀ ਹੈ, ਠੀਕ ਹੈ।
ਪੌਣੇ ਛੇ, ਹਾਂਜੀ,
ਉਹਦਾ ਇਹੀਓ weight ਹੋਣਾ ਚਾਹੀਦਾ ਪਝੱ ਸੱਤਰ ਤੋਂ ਪਝੱਤਰ ਕਿੱਲੋ ਬਸ, ਜ਼ਿਆਦਾ weight ਨਹੀਂ ਹੋਣਾ ਚਾਹੀਦਾ।
ਪਝੱਤਰ ਬਸ। ਮਤਲਬ ਬੋਡੀ ਫੈਟ ਵਿਅਕਤੀ ਵਿੱਚ ਘੱਟ ਹੋਵੇ, ਜਿਹੜੀ ਮਸਲ ਦੀ ਪ੍ਰੋਡਕਸ਼ਨ ਹੈ, ਮਸਲ ਦੇ ਦਿਸਣੇ ਵਿਅਕਤੀ ਦੇ ਬਹੁਤ ਜ਼ਰੂਰੀ ਨੇ।
ਹਾਂ ਹਾਂ, ਘੱਟ ਹੋਵੇ। ਹਾਂ, ਮਸਲ ਦੀ, ਹਾਂ, ਮਸਲ ਜ਼ਿਆਦਾ ਹੋਵੇ, ਪੇਟ ਦੀ ਫੈਟ ਘੱਟ ਹੋਵੇ, ਬੋਡੀ ਦੀ ਫੈਟ ਥੋੜ੍ਹੀ ਜਿਹੀ ਘੱਟ ਹੋਵੇ, ਬਸ ਚੀਜ਼ ਕੱਪੜਾ ਪਾਇਆ ਵਧੀਆ ਲੱਗੇ।
ਹਾਂਜੀ,
ਵੀ ਕਈ ਇਹ ਨਹੀਂ ਵੀ ਹੁਣ ਛੇ ਫੁੱਟ ਕੱਦ ਹੈ, ਉਹਦਾ weight ਇੱਕ ਡੇਢ ਕੁਆਂਟਲ ਦੇ ਕਰੀਬ ਹੋਵੇ ਅਤੇ ਉਹ ਐਵੇਂ ਐਡਾ ਢਿੱਡ, ਐਡੇ ਪੱਟ ਪੁੱਟ ਐਂ ਕਰੀ ਫਿਰੇ, ਉਹ ਨਹੀਂ ਸੋਹਣੀ ਨਹੀਂ ਲੱਗਦੀ ਚੀਜ਼ ਉਹ।
ਵਧੀਆ ਲੱਗੇ। ਹਾਂਜੀ, ਕਰੀ ਫਿਰ ਸੋਹਣੀ ਨਹੀਂ ਲੱਗਦੀ।
ਵੀ ਬੋਡੀ ਦੇ ਹਿਸਾਬ ਨਾਲ ਸਰੀਰ ਫਿੱਟ ਫਿੱਟ ਰਹੇ, ਉਸ ਹਿਸਾਬ ਨਾਲ।
ਤੇ ਆਮ ਹੀ ਆਪਾਂ ਵੇਖਦੇ ਆ ਨਾ, ਮੁੰਡਿਆਂ ਦੇ ਛੇ ਛੇ ਫੁੱਟੇ ਕੱਦ ਨੇ ਤੇ ਵਜਨ ਸਾਰਾ ਪੰਜਾਹ ਕਿੱਲੋ ਹੁੰਦਾ।
ਉਹ ਵੀ ਚੀਜ਼ ਮਾੜੀ ਹੈ। ਉਹ ਇਹ ਹੈ ਵੀ ਉਹ ਆਪਣੇ ਸਰੀਰ ਬਾਰੇ ਸੋਚਦੇ ਨਹੀਂ ਗੇ ਕੁਛ ਵੀ।
ਹਾਂਜੀ
ਉਹਨਾਂ ਨੂੰ ਚਾਹੀਦਾ ਵੀ ਚੰਗੀ ਖੁਰਾਕ ਲੈਣ, ਵੀ ਜਿਵੇਂ ਛੇ ਫੁੱਟ ਹੁਣ ਕੱਦ ਹੈ ਉਹਦਾ ਅਤੇ ਵਜ਼ਨ ਉਹਦਾ ਪੰਜਾਹ ਕਿੱਲੋ ਹੈ, ਠੀਕ ਹੈ ਜੀ, ਉਹਦੇ ਚਾਹੀਦਾ ਵੀ ਜਿੰਮ ਆਵੇ, ਵਧੀਆ ਖੁਰਾਕ ਖਰੂਕ ਖਾਵੇ ਆਪਦੀ ਅਤੇ ਆਪਦੀ ਬੋਡੀ ਦਾ weight ਉਹਨੂੰ ਚਾਹੀਦਾ ਵੀ ਨੱਬੇ ਪਚਾਨਵੇਂ ਤੱਕ ਜਾਵੇ, ਵੀ ਪਚਾਸੀ ਤਾਂ ਹੋਵੇ ਨਾ ਘੱਟ ਤੋਂ ਘੱਟ।
ਹਾਂਜੀ ਹਾਂਜੀ, ਲਿਜਾਵੇ ਘੱਟ ਤੋਂ ਘੱਟ।
ਹਾਂ, ਵੀ ਐਵੇਂ ਇਕੱਲਾ ਕੱਦ ਵੱਲ ਨਾ ਵੇਖੇ ਵੀ ਮੈਂ ਲੰਮਾ ਜਾਂ ਜਿੰਮ ਲਾਊਂਗਾ ਰੁਕ ਜੂੰਗਾ, ਵੀ ਥੋੜ੍ਹਾ ਬੋਡੀ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਬੰਦੇ ਨੂੰ, ਵੀ ਮੈਂ ਸੋਹਣਾ ਵੀ ਲੱਗਣਾ ਚਾਹੀਦਾ।
ਵੇਖੇ, ਹਾਂਜੀ, ਚੱਲਣਾ ਚਾਹੀਦਾ ਜੀ, ਬਿਲਕੁਲ। ਸੋਹਣਾ ਵੀ ਲੱਗੇ, ਫੱਬਣਾ ਚਾਹੀਦਾ ਹਰ ਕੋਈ।
ਹਾਂਜੀ, ਹਾਂ ਹਾਂ।
ਤੇ ਮੈਨੂੰ ਦੱਸੋ, ਜਿੰਮ ਕਰਦੇ ਸਮੇਂ ਆਪਾਂ ਅਕਸਰ ਹੀ ਸੁਣਦੇ ਆਂ ਵੀ ਨਾ ਕਾਰਡੀਓ ਲੈ ਕੇ ਨੌਜਵਾਨਾਂ ਦੀ ਇੱਕ ਜ਼ਰੂਰ ਕਨਫਿਊਜ਼ਨ ਹੁੰਦੀ ਹੈ ਕਿ ਕਈ ਜਿਹੜੇ ਨਾ ਕਾਰਡੀਓ ਨਹੀਂ ਕਰਨਾ ਪਸੰਦ ਕਰਦੇ, ਤੇ ਕਾਰਡੀਓ ਜਿੰਮ ਵਿੱਚ ਕਿੰਨਾ ਕੁ ਜ਼ਰੂਰੀ?
ਹੂੰ ਹੂੰ। ਕਾਰਡੀਓ ਇਹ ਹੈ ਜੀ, ਜੇ ਤਾਂ ਮੁੰਡਾ ਵਧੀਆ ਫਿੱਟ ਹੈ, ਵੀ ਉਹਦੇ ਪੇਟ ਫੈਟ ਕਮ ਹੈ ਜਾਂ ਲੱਤਾਂ ਦੀ ਫੈਟ ਨਹੀਂ ਹੈਗੀ ਇੰਨੀ, ਠੀਕ ਹੈ ਜੀ, ਉਹਨੂੰ ਕਾਰਡੀਓ ਬਸ ਥੋੜ੍ਹੀ ਬਹੁਤੀ ਜਦੋਂ ਜਿੰਮ ਐਂਟਰ ਹੁੰਦਾ ਉਹ ਜੰਪਿੰਗ ਜੁੰਪਿੰਗ ਕਰਕੇ ਥੋੜ੍ਹੀ ਬਹੁਤੀ ਸਰੀਰ ਮਸਲ ਗਰਮ ਕਰਕੇ ਆਪਦਾ ਵਰਕਆਊਟ ਸਟਾਰਟ ਕਰ ਸਕਦਾ।
ਹਾਂਜੀ, ਨਹੀਂ ਹੈਗੀ, ਵਾਰਮ ਅਪ। ਹਾਂਜੀ,
ਜਿਹੜਾ ਮਤਲਬ ਜਿਹਦੀ ਫੈਟ ਜ਼ਿਆਦਾ ਹੈ ਬੋਡੀ 'ਤੇ, ਉਹਨੂੰ ਪਹਿਲੋਂ ਆ ਕੇ ਕਾਰਡੀਓ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਉਹ ਜੰਪਿੰਗ ਕਰੇ, ਇਹਦੇ ਨਾਲ ਮਸਲ ਪੂਰੇ ਐਕਟਿਵ ਹੋ ਜਾਣਗੇ ਉਹਦੇ, ਠੀਕ ਹੈ।
ਹੂੰ ਹਾਂਜੀ
ਅਤੇ ਉਹਨੂੰ ਪਹਿਲਾਂ ਆਪਦੇ ਪੇਟ ਦੀਆਂ ਐਕਸਰਸਾਈਜ਼ ਜਾਂ ਇਸ ਚੀਜ਼ਾਂ ਕਾਰਡੀਓ ਕਰਨਾ ਜ਼ਰੂਰੀ ਆ ਉਹਦੇ ਵਾਸਤੇ।
ਹਾਂਜੀ
ਕਈ ਆਉਂਦੇ ਆ, ਉਹਨਾਂ ਦਾ ਪੇਟ ਇੰਨਾ ਵੱਡਾ, ਆਉਂਦੇ ਆ ਸਿੱਧਾ ਜਿੰਮ ਦੀ ਐਕਸਰਸਾਈਜ਼ ਕਰਨ ਲੱਗ ਜਾਂਦੇ ਆ, ਵੀ ਉਹਨਾਂ ਨੂੰ ਕੋਈ ਫਾਇਦਾ ਹੀ ਨਹੀਂ ਹੋਣਾ ਇਕੱਲੀ ਜਿੰਮ ਦੀ ਐਕਸਰਸਾਈਜ਼, ਵੀ ਡੰਬਲ ਲਾ ਲਏ ਜਾਂ ਬਾਈਸੈਪ ਲਾ ਲਏ, ਚੈਸਟ ਲਾ ਲਈ, ਉਹਦੇ ਨਾਲ ਕੁਛ ਨਹੀਂ ਹੋਣਾ।
ਹੂੰ, ਹਾਂਜੀ
ਉਹਨਾਂ ਨੂੰ ਪਹਿਲੋਂ ਚਾਹੀਦਾ ਆਪਦੀ ਫੈਟ ਘਟਾਉਣ ਆਪਦੀ, ਵੀ ਮਸਲ ਤਾਂ ਆਪਣਾ ਫੇਰ ਹੀ ਦਿਸੂਗਾ ਨਾ ਜੇ ਆਪਣੀ ਬਾਡੀ ਦੀ ਫੈਟ ਘਟੂਗੀ।
ਹਾਂਜੀ, ਬਿਲਕੁਲ। ਘਟੂਗੀ,
ਅਤੇ ਐਵੇਂ ਲਾਉਣ ਦਾ ਕੋਈ ਫਾਇਦਾ ਨਹੀਂ। ਕਾਰਡੀਓ ਜਿਹੜਾ ਬੰਦਾ ਮੋਟਾ ਹੈ, ਫੈਟ ਹੈ ਜਿਹਦੇ 'ਤੇ, ਉਹਨੂੰ ਜ਼ਰੂਰੀ ਹੈ ਲਾਉਣਾ।
ਜ਼ਰੂਰੀ ਲਾਉਣਾ। ਤੇ ਇੱਕ ਸਵਾਲ ਮੇਰੇ ਮਨ 'ਚ ਹੋਰ ਆਇਆ, ਵੀਡੀਓ ਆਪਾਂ ਜਦੋਂ ਬਣਾ ਰਹੇ ਸੀ ਨਾ, ਤੇ ਮੈਂ ਕਿਹਾ ਇਹ ਵੀ ਇੱਕ ਵਾਰ ਜ਼ਰੂਰ ਵਹਿਮ ਦੂਰ ਕਰ ਦਈਏ।
ਹਾਂਜੀ
ਵਿਅਕਤੀਆਂ ਦੇ ਹੁੰਦਾ ਹੈ ਕਿ ਕਿਸੇ ਵਿਅਕਤੀ ਨੇ ਨਵੀਂ ਜਿੰਮ ਖੋਲ੍ਹੀ, ਉਹ ਇੰਨਾ ਕੁ ਐਡਵਰਟਾਈਜ਼ ਕਰਦਾ ਹੈ ਆਪਦੀ ਜਿੰਮ ਨੂੰ ਕਿ ਮੈਂ ਜਿੰਮ ਦੇ ਵਿੱਚ U S A made material, ਮੈਂ ਇਟਲੀ ਮੇਡ ਮਸ਼ੀਨਾਂ ਤੇ ਮੇਰੀਆਂ ਦੀ ਬੈਸਟ ਫੋਰਨ ਦੀਆਂ ਮਸ਼ੀਨਾਂ ਲਿਆਂਦੀਆਂ ਨੇ, ਤੇ ਇਹ ਮਸ਼ੀਨਾਂ ਨਾਲ ਹੀ ਸਰੀਰ ਬਣਨਾ?
ਹਾਂਜੀ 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 ਹਾਂਜੀ।
ਇਹ ਤਾਂ ਜੀ ਆਪੋ ਆਪਦੀ ਸੋਚ ਹੈ ਉਹਨਾਂ ਦੀ।
ਹਾਂਜੀ।
ਇਹ ਤਾਂ ਗੁੰਮਰਾਹ ਕਰਨ ਵਾਲੀਆਂ ਗੱਲਾਂ ਹੈ ਵੀ ਆਪਾਂ ਨੌਜਵਾਨ ਪੀੜ੍ਹੀ ਨੂੰ ਯੂ ਐਸ ਏ ਕਹਿ ਦਾਂਗੇ ਮਸ਼ੀਨ ਜਾਂ ਕੁਝ ਵੀ ਕਹਿ ਦਾਂਗੇ, ਇਹ ਭਰਮਾਉਂਦੇ ਆ ਮੁੰਡਿਆਂ ਨੂੰ।
ਹਾਂਜੀ ਹਾਂਜੀ। ਠੀਕ ਹੈ।
ਹੁਣ ਤੁਸੀਂ ਦੇਖਦੇ ਹੋ YouTube ਤੇ ਇੰਸਟਾ ਤੇ ਕਈ ਮੁੰਡੇ ਘਰ 'ਚ ਬਜਰੀ ਦੇ ਡੰਬਲ ਬਣਾ ਕੇ ਉਹ ਵੀ ਲਾਈ ਜਾਂਦੇ ਆ।
ਲਾਈ ਜਾਂਦੇ।
ਉਹਨਾਂ ਦੇ ਸਰੀਰ, ਮੈਂ ਕਹਿੰਦਾ ਵੀ ਜਿਹੜੀਆਂ ਯੂ ਐਸ ਏ ਦੀਆਂ ਮਸ਼ੀਨਾਂ ਇਹ ਰੱਖ ਕੇ ਬੈਠੇ ਆ, ਉਹਨਾਂ ਨਾਲ ਕਿਤੇ ਸੋਹਣੇ ਹੋਣੇ ਆ।
ਹਾਂਜੀ।
ਮੈਂ ਨਹੀਂ ਮੰਨਦਾ ਵੀ ਕਿਸੇ ਦਾ ਸਰੀਰ ਜੇ ਉਹ ਯੂ ਐਸ ਏ ਦੀ ਜਿੰਮ ਲਾ ਰਿਹਾ ਤਾਂ ਉਹਦਾ ਉਹ ਬਜਰੀ ਵਾਲੇ ਡੰਬਲ ਵਰਗਾ ਸਰੀਰ ਹੋਊਗਾ, ਕਿਉਂਕਿ ਉਹ ਪੂਰਾ ਫਿੱਟ ਹੋਊਗਾ ਬੰਦਾ।
ਸੋਹਣੇ ਬਿਲਕੁਲ। ਹੋਊਗਾ। ਹਾਂਜੀ।
ਇਹ ਇਹਨਾਂ ਦੀ ਸੋਚ ਬਿਲਕੁਲ ਗਲਤ ਹੈ, ਕਿਉਂਕਿ ਜਿਹੜੀ ਯੂ ਐਸ ਏ ਦੀ ਮਸ਼ੀਨ ਹੈ ਉਹ ਵੀ ਮੰਨ ਕੇ ਚਲੋ ਬਣੀ ਤਾਂ ਲੋਹੇ ਦੀ ਹੈ, ਲੱਗਿਆ ਤਾਂ ਲੋਹਾ ਹੀ ਆ ਉਹਦੇ ਤੇ ਵੀ, ਨਟ ਲੱਗੇ ਆ ਉਹਦੇ ਤੇ ਵੀ, ਕੇਬਲ ਹੈ ਜੋ ਉਹ ਵਾਇਰ ਹੈ ਉਹ ਸੇਮ ਹੁੰਦੀ ਹੈ ਹਰੇਕ ਮਸ਼ੀਨ ਦੀ।
ਲੋਹੇ ਦੀ, ਹਾਂਜੀ। ਬਿਲਕੁਲ, ਹਾਂਜੀ। ਹਾਂਜੀ। ਸੇਮ ਹੈ।
ਇਹ ਤਾਂ ਗਲਤ ਗੱਲ ਹੈ ਇਹਨਾਂ ਵਾਸਤੇ ਵੀ ਯੂ ਐਸ ਏ ਦੀ ਜਾਂ ਕੁਛ ਵੀ ਹੈ, ਸਮਾਨ ਹੈਗਾ ਲੋਹਾ ਹੀ ਹੈ, ਠੀਕ ਹੈ, ਬਸ ਬੰਦੇ ਦੀ ਲਾਉਣ ਦਾ ਨਜ਼ਰੀਆ ਹੋਵੇ, ਠੀਕ ਹੈ।
ਨਜ਼ਰੀਆ ਹੋਵੇ, ਲਾਉਣ ਵਾਲਾ ਬੰਦਾ ਚਾਹੀਦਾ, ਮਸ਼ੀਨ ਨਹੀਂ ਡਿਪੈਂਡ ਕਰਦੀ।
ਹਾਂ, ਬੰਦਾ ਚਾਹੀਦਾ, ਮਸ਼ੀਨ ਨਹੀਂ ਡਿਪੈਂਡ। ਜੇ ਸਰੀਰ ਬਣਨਾ ਹੈ ਨਾ ਤੇ ਉਹ ਕਈਆਂ ਦੇ ਘਰੇ ਸੀਮਿੰਟ ਦੇ ਡੰਬਲਾਂ ਨਾਲ ਹੀ ਬਣ ਗਏ ਆ ਸਰੀਰ।
ਬਣ ਗਿਆ, ਠੀਕ ਹੈ।
ਇਹ ਜ਼ਰੂਰੀ ਨਹੀਂ ਵੀ ਯੂ ਐਸ ਦੀ ਮਸ਼ੀਨ ਨਾਲ ਜ਼ਿਆਦਾ ਬੋਡੀ ਬਣੂਗੀ, ਇੰਡੀਅਨ ਮਸ਼ੀਨ ਨਾਲ ਘੱਟ ਬਣੂਗੀ।
ਬਣੂਗੀ। ਘੱਟ।
ਇਹ ਤਾਂ ਗਲਤ ਗੱਲਾਂ, ਇਹਨਾਂ ਗਲਤ ਗਾਈਡ ਕਰਦੇ ਆ ਨੌਜਵਾਨ ਪੀੜ੍ਹੀ ਨੂੰ।
ਗਾਈਡ ਕਰਦੇ, ਠੀਕ ਹੈ ਜੀ।
ਜਿੱਥੇ ਕੋਈ ਵੀ ਤੁਹਾਡੇ ਲਾਗੇ ਤੇੜੇ ਕੋਈ ਵੀ ਜਿੰਮ ਹੈਗੀ ਆ, ਛੋਟੀ ਹੈ ਵੱਡੀ ਹੈ, ਤੁਸੀਂ ਲਾਓ ਉੱਥੇ।
ਵੱਡੀ ਹੈ।
ਇਹ ਨਾ ਸੋਚੋ ਵੀ ਇਹਦੇ 'ਚ ਇੰਡੀਅਨ ਸਮਾਨ ਹੈ, ਇਹਦੇ 'ਚ ਯੂ ਐਸ ਏ ਸਮਾਨ ਹੈ, ਇਹ ਕਦੇ ਨਾ ਸੋਚੋ।
ਬਿਲਕੁਲ। ਹਾਂਜੀ।
ਤੁਸੀਂ ਜਿੰਮ ਲਾਓ, ਆਪਾਂ ਉਹਦੀ ਬੋਡੀ ਵੱਲ ਵੇਖਣਾ, ਆਪਾਂ ਉਹ ਮਸ਼ੀਨਾਂ ਵੱਲ ਨਹੀਂ ਵੇਖਣਾ ਗਾ।
ਵੇਖਣਾ।
ਵਰਕਆਊਟ ਆਪਾਂ ਆਪਦੇ ਹਿਸਾਬ ਨਾਲ ਲਾਉਣਾ, ਨਾ ਕਿ ਮਸ਼ੀਨਾਂ ਨੇ ਆਪੇ ਆਪਾਂ ਨੂੰ ਬਾਡੀ ਬਣਾ ਦੇਣੀ ਹੈ।
ਆਪਦੇ ਹਿਸਾਬ ਨਾਲ।
ਇਹ ਨਹੀਂ ਹੁੰਦਾ ਗਾ ਸਿਸਟਮ, ਥੋੜ੍ਹਾ ਸੋਚ ਕੇ।
ਹਾਂਜੀ। ਤੇ ਆਪਣਾ ਨਾ ਅ, ਅੱਜ ਦੀ ਵੀਡੀਓ ਦਾ ਇੱਕ ਲਾਸਟ ਸਵਾਲ ਜਿਹਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਵੀ ਨੀਂਦ ਤੇ ਵਰਕਆਊਟ ਦਾ ਕਿੰਨਾ ਕੁ ਗੂੜਾ ਰਿਲੇਸ਼ਨ?
ਹੂੰ ਹੂੰ। ਇਹ ਜੀ ਮੰਨ ਕੇ ਚੱਲੋ ਵੀ ਨੀਂਦ ਤੇ ਵਰਕਆਊਟ ਦਾ ਇਹ ਭੈਣ ਭਾਈਆਂ ਦੇ ਰਿਸ਼ਤਾ ਸਮਝੋ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ।
ਇਹ ਮੰਨ ਜੇ ਵਰਕਆਊਟ ਦਾ ਹੈਗਾ ਵੀਹ ਪਰਸੈਂਟ, ਠੀਕ ਹੈ, ਨੀਂਦ ਦਾ ਆਪਣੀ ਮੰਨ ਕੇ ਚੱਲੋ ਬਾਡੀ 'ਚ ਸੱਤਰ ਤੋਂ ਅੱਸੀ ਪਰਸੈਂਟ ਰੋਲ ਨੀਂਦ ਦਾ, ਕਿਉਂਕਿ ਜਿੰਨੀ ਆਪਣੀ ਬਾਡੀ ਨੂੰ ਰਿਲੈਕਸ ਦਿਆਂਗੇ, ਮਸਲ ਰਿਲੈਕਸ ਹੋਊਗਾ, ਮਸਲ ਓਨਾ ਜ਼ਿਆਦਾ ਗੇਨ ਹੋਊਗਾ।
ਹਾਂਜੀ। ਨੀਂਦ ਦਾ। ਹਾਂਜੀ। ਹਾਂਜੀ। ਗੇਨ ਹੋਊਗਾ।
ਜਦੋਂ ਆਪਾਂ ਹੁਣ ਜਿੰਮ ਲਾ ਲਈ ਸੁਬਾਹ ਮਾਰਨਿੰਗ, ਆਪਾਂ ਸਾਰੀ ਦਿਹਾੜੀ ਲੱਗੇ ਫਿਰੇ, ਆਪਾਂ ਰੈਸਟ ਬਿਲਕੁਲ ਨਹੀਂ ਕੀਤੀ ਗੀ, ਉਹ ਸਰੀਰ ਨਹੀਂ ਬਣੂਗਾ ਕਦੇ ਵੀ, ਕਿਉਂਕਿ ਉਹ ਮਸਲ ਨੂੰ ਰਿਲੈਕਸ ਹੀ ਨਹੀਂ ਹੋਇਆ, ਮਸਲ ਉਹ ਗੇਨਿੰਗ ਕਿਵੇਂ ਕਰੂਗਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਤਾਂ ਉਵੇਂ ਟੁੱਟਿਆ ਦਾ ਟੁੱਟਿਆ ਵਿਚਾਰਾ। ਹੁਣ ਆਪਾਂ ਸਾਰੀ ਦਿਹਾੜੀ ਕੰਮ ਕਰਦੇ ਹਾਂ, ਠੀਕ ਹੈ, ਆਪਾਂ ਨਾ ਸੋਈਏ ਤੇ ਆਪਾਂ ਤੁਰਿਆ ਨਹੀਂ ਜਾਣਾ ਆਪਣੇ ਤੋਂ ਤੋਂ ਬਾਅਦ ਵੀ ਹੋਰ ਕੰਮ ਕਰ ਲਈਏ ਕੋਈ ਵੀ।
ਬਿਲਕੁਲ। ਹਾਂਜੀ। ਬਿਲਕੁਲ।
ਇਸੇ ਤਰ੍ਹਾਂ ਵੀ ਜਦੋਂ ਜਿੰਮ ਲਾਉਣੇ ਆਪਾਂ ਨੂੰ ਚਾਹੀਦਾ ਵੀ ਆਪਾਂ ਨੂੰ ਦੁਪਹਿਰੇ ਵੀ ਹੋ ਸਕੇ ਤਾਂ ਦੋ ਘੰਟੇ, ਘੰਟਾ ਤੋਂ ਰੈਸਟ ਚਾਹੀਦੀ ਹੈ, ਤੇ ਰਾਤ ਨੂੰ ਵੀ ਟਾਈਮ ਨਾਲ ਸੌਂ ਕੇ ਰੈਸਟ ਦੇਣੀ ਚਾਹੀਦੀ ਸਰੀਰ ਨੂੰ, ਵੀ ਜੇ ਵਧੀਆ ਬਾਡੀ ਤੁਸੀਂ ਬਣਾਉਣਾ ਚਾਹੁੰਦੇ ਹੋ, ਰਿਲੈਕਸ ਬਾਡੀ ਨੂੰ ਪੂਰੀ ਰਿਲੈਕਸ ਫੀਲ ਕਰਵਾਓ।
ਚਾਹੀਦੀ ਹੈ। ਦੇਣੀ ਚਾਹੀਦੀ ਹੈ। ਹਾਂਜੀ। ਹੂੰ।
ਤੇ ਡਾਈਟ ਦਾ ਵੀ ਜੋ ਰੋਲ ਬਹੁਤ ਹੈ, ਫਿਰ ਅੱਸੀ ਪਰਸੈਂਟ ਮੰਨ ਕੇ ਚਲੋ ਡਾਈਟ ਹੀ ਹੈ, ਤੇ ਜੇ ਆਪਾਂ ਜਿੰਮ ਵੀਹ ਪਰਸੈਂਟ ਜਿੰਮ ਰੋਲ ਹੈ, ਡਾਈਟ ਨੂੰ ਪੂਰਾ ਫੋਲੋ ਕਰਨਾ ਚਾਹੀਦਾ ਆਪਾਂ ਨੂੰ।
ਹਾਂਜੀ। ਠੀਕ ਹੈ ਜੀ।
ਵੀ ਇਹ ਨਹੀਂ ਵੀ ਆਪਾਂ ਜਿੰਮ ਲਾ ਲਈ ਵੀ ਇਕੱਲਾ ਆਪਣਾ ਸਰੀਰ ਹੁਣ ਜਿੰਮ ਹੀ ਬਣਾਊਗੀ, ਡਾਈਟ ਦਾ ਤਾਂ ਰੋਲ ਹੀ ਕੋਈ ਨਹੀਂ ਹੈਗਾ। ਆਪਾਂ ਜਿੰਮ ਲਾ ਆਏ ਹਾਂ ਬਸ ਸਰੀਰ ਆਪਣਾ ਵਰਕਆਊਟ ਪੂਰਾ, ਵੀ ਵਰਕਆਊਟ ਤੇ ਇਹ ਨਹੀਂ ਪੂਰਾ ਹੋ ਗਿਆ, ਵਰਕਆਊਟ ਤਾਂ ਸਮਝੋ ਮੰਨ ਕੇ ਚਲੋ ਵੀ ਜਿੰਮ ਵੜੇ ਆਪਣਾ ਸਟਾਰਟ ਹੋ ਗਿਆ, ਉਸ ਤੋਂ ਬਾਅਦ ਰਾਤ ਸੌਣ ਤੱਕ ਉਹ ਆਪਣਾ ਵਰਕਆਊਟ ਚੱਲੀ ਜਾਣਾ।
ਹਾਂਜੀ ਹਾਂਜੀ। ਹਾਂਜੀ। ਸਟਾਰਟ ਹੋ ਗਿਆ।
ਆਪਾਂ ਕੀ ਖਾਂਦੇ ਹਾਂ, ਕੀ ਪੀਂਦੇ ਹਾਂ, ਉਸ ਹਿਸਾਬ ਨਾਲ ਡਾਈਟ ਪੂਰੀ ਫੋਲੋ ਕਰੋ ਜੇ ਬਾਡੀ ਬਣਾਉਣੀ ਹੈ ਤਾਂ।
ਠੀਕ ਹੈ।
ਇਹ ਨਹੀਂ ਵੀ ਇਕੱਲਾ ਜਿੰਮ ਲਾ ਲਈ ਤੇ ਉਸ ਤੋਂ ਬਾਅਦ ਆਪਾਂ ਚਾਹ ਪੀ ਲਈ, ਕੁਛ ਹੋਰ ਖਾ, ਰੋਟੀ ਖਾ ਲਈ, ਬਸ ਆਪਣਾ ਵੀ ਡਾਈਟ ਕੰਪਲੀਟ ਹੈ।
ਚਾਹ ਪੀ ਲਈ,
ਨਹੀਂ, ਜੇ ਬਾਡੀ ਬਣਾਉਣੀ ਹੈ ਪੂਰਾ ਡਾਈਟ ਨੂੰ ਫੋਲੋ ਕਰੋ।
ਹਾਂਜੀ ਹਾਂਜੀ, ਫੋਲੋ ਕਰਨਾ ਪੈਣਾ।
ਹਾਂਜੀ।
ਚਲੋ ਆਪਾਂ ਅੱਜ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਭਾਜੀ, ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਤੇ ਮਿਲਾਂਗੇ ਕਿਸੇ ਹੋਰ ਵੀਡੀਓ ਵਿੱਚ।
ਓਕੇ ਜੀ। ਜ਼ਰੂਰ ਜ਼ਰੂਰ।
ਜੋ ਆਪਣੇ ਸਰੋਤਿਆਂ ਦੇ ਜੇ ਕੋਈ ਸਵਾਲ ਹੋਏ ਕਮੈਂਟ ਵਿੱਚ ਦੱਸਣਗੇ, ਉਹਨਾਂ ਦੇ ਆਧਾਰ ਤੇ ਆਪਾਂ ਜ਼ਰੂਰ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚਾਵਾਂਗੇ।
ਹਾਂ ਹਾਂ, ਜ਼ਰੂਰ ਦੱਸਣ। ਜੀ ਜੀ ਜ਼ਰੂਰ।
ਸਾਨੂੰ ਇਜਾਜ਼ਤ ਦਿਓ, ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਹੈ ਤੇ ਗੱਲਬਾਤ ਸਾਡੀ ਜੋ ਵੀ ਤੁਹਾਨੂੰ ਕੋਈ ਇਨਫੋਰਮੇਟਿਵ ਗੱਲਾਂ ਲੱਗੀਆਂ ਨੇ, ਤੇ ਇਸ ਵੀਡੀਓ ਨੂੰ ਜ਼ਰੂਰ ਉਹਨਾਂ ਦੋਸਤਾਂ ਮਿੱਤਰਾਂ ਤੱਕ ਪਹੁੰਚਾਓ ਜਿਹੜੇ ਅਜੇ ਵੀ ਗਲਤ ਪਰਸੈਪਸ਼ਨਸ ਵਿੱਚ ਜਿਮ ਵਿੱਚ ਫਿਰ ਰਹੇ।
ਹਾਂਜੀ।
ਇਹਨਾਂ ਗੱਲਾਂ ਦਾ ਆਪਣੀ ਜ਼ਿੰਦਗੀ ਤੇ ਬਹੁਤ ਵੱਡਾ ਅਸਰ ਪੈਂਦਾ।